ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਇਸ ਵੀਡੀਓ ਦੇ ਵਿੱਚ। ਵਿਦਿਆਰਥੀਓ, ਜਿਸ ਤਰ੍ਹਾਂ ਕਿ ਹੁਣ ਇਹ ਨਵਾਂ ਸੈਸ਼ਨ ਸ਼ੁਰੂ ਹੋ ਗਿਆ, ਬਹੁਤ ਸਾਰੇ ਤੁਸੀਂ ਜਿਹੜੀਆਂ ਨੇ ਵੀਡੀਓਜ਼ ਮੇਰੇ ਇਸ ਚੈਨਲ ਤੇ ਦੇਖੀਆਂ Learning Skills with B S Rana ਦੇ ਉੱਤੇ, ਜਿਹੜੀਆਂ ਕਿ ਹੁਣ ਤੱਕ ਤੁਹਾਡੇ ਕੰਟੈਂਟ ਨਾਲ ਰਿਲੇਟਡ ਸੀਗੀਆਂ, ਜੋ ਪੇਪਰਾਂ ਨਾਲ ਸੰਬੰਧਿਤ ਸੀ। ਪਰ ਅੱਜ ਮੈਂ ਇੱਕ ਜਨਰਲ ਵੀਡੀਓ ਤੁਹਾਡੇ ਲਈ ਲੈ ਕੇ ਆਇਆ, ਜਿਹਦੇ ਵਿੱਚ ਮੇਨ ਗੱਲ ਹੋਵੇਗੀ ਕਿ ਦਸਵੀਂ ਤੋਂ ਬਾਅਦ ਜਿਹੜੀ ਤੁਸੀਂ ਸਹੀ ਸਟਰੀਮ ਹੈ ਉਹਨੂੰ ਕਿਵੇਂ ਚੁਣੀਏ। ਹੁਣ ਜ਼ਿਆਦਾਤਰ ਵਿਦਿਆਰਥੀ ਜਿਸ ਤਰ੍ਹਾਂ ਕਿ ਜਿਹੜੇ ਆਲਰੇਡੀ ਨੇ tenth ਦੇ ਪੇਪਰ ਪਾ ਕੇ ਕੁਛ ਇੱਕ ਇਸ ਸੋਚ ਵਿੱਚ ਨੇ ਕਿ ਉਹ ਕਿਹੜਾ ਸਟਰੀਮ ਲੈਣ, ਕੁਛ ਇੱਕ ਨੇ ਕੁਛ ਇੱਕ ਜਿਹੜੀਆਂ ਨੇ ਸਟਰੀਮਸ ਦੇ ਵਿੱਚ ਆਪਣੇ ਆਪ ਨੂੰ ਇਨਰੋਲ ਕਰਾ ਲਿਆ ਆ। ਹਜੇ ਤੁਹਾਡਾ ਜਿਹੜਾ ਆ ਉਹ ਆਰਜੀ ਦਾਖਲੇ ਹੋਏ ਨੇ, ਖਾਸ ਕਰ ਮੈਂ ਗੱਲ ਕਰ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਬੱਚਿਆਂ ਦੀ। ਇਸ ਤੋਂ ਇਲਾਵਾ ਸੀਬੀਐਸਈ ਜਾਂ ਆਈਸੀਐਸਈ ਦੇ ਬੱਚੇ ਨੇ, ਉਹਨਾਂ ਲਈ ਵੀ। ਤਾਂ ਕੁਛ ਇੱਕ ਬੱਚੇ ਹਜੇ ਵੀ ਕਨਫਿਊਜ਼ਨ ਦੇ ਵਿੱਚ ਨੇ ਕਿ ਉਹ ਕਿਸ ਸਟਰੀਮ ਦੇ ਵਿੱਚ ਜਾਣ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਇਹੀ ਡਾਊਟ ਨੇ ਜਿਹੜੇ, ਇਹਨਾਂ ਦੇ ਉੱਤੇ ਹੀ ਗੱਲ ਕਰਾਂਗਾ, ਤਾਂ ਕਿ ਤੁਸੀਂ ਜਿਹੜਾ ਹੈ, ਕਿਉਂਕਿ ਦਸਵੀਂ ਹੈ ਜਿਹੜੀ ਉਹ ਲਾਈਫ ਦਾ ਇੱਕ ਇਸ ਤਰ੍ਹਾਂ ਦਾ ਟਰਨਿੰਗ ਪੁਆਇੰਟ ਹੈ ਜਿੱਥੇ ਤੁਸੀਂ ਖੜੇ ਹੋ, ਜਿੱਥੋਂ ਤੁਸੀਂ ਡਿਸਾਈਡ ਕਰਨਾ ਆ ਕਿ ਤੁਸੀਂ ਆਪਣੇ ਕਿਹੜੇ ਕੈਰੀਅਰ ਨੂੰ ਲੈਣਾ। ਤਾਂ ਜੋ ਤੁਹਾਡੇ ਜਿਹੜੀਆਂ ਨੇ ਆਪਣੇ ਇੰਟਰਸਟ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਜਾਣ ਕੇ, ਤਾਂ ਕਿ ਮੈਂ ਤੁਹਾਡੀ ਕੁਛ ਇੱਕ ਹੈਲਪ ਕਰ ਸਕਾਂ ਕਿ ਤੁਸੀਂ ਸਹੀ ਸਟਰੀਮ ਦੇ ਵਿੱਚ ਜਾਓ, ਆਪਣਾ ਸਹੀ ਪੱਖ ਹੈ ਜਿਹੜਾ ਲਾਈਫ ਦਾ, ਉਹਦੇ ਵੱਲ ਨੂੰ ਅੱਗੇ ਵਧੋ ਤੇ ਲਾਈਫ ਦੇ ਵਿੱਚ ਖੂਬ ਸਾਰੀ ਸਕਸੈਸ ਹੈ ਜਿਹੜਾ ਉਸ ਨੂੰ ਹਾਸਲ ਕਰੋ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਵਿਸ਼ਿਆਂ ਦੇ ਉੱਤੇ ਅਲੱਗ-ਅਲੱਗ ਕੀ ਤੁਸੀਂ ਕਰ ਸਕਦੇ ਹੋ, ਕੀ ਉਹਦੇ ਜਿਹੜੇ ਨੇ ਉਹ ਕਾਰਨ ਹੋ ਸਕਦੇ ਆ ਤੁਸੀਂ ਉਸ ਸਟਰੀਮ ਨੂੰ ਚੁਣਨ ਦੇ, ਆਪਾਂ ਸਾਰਿਆਂ ਦੇ ਉੱਤੇ ਬੜੇ ਹੀ ਵਿਸਥਾਰ ਨਾਲ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਜੋ ਗੱਲ ਸਮਝਣ ਵਾਲੀ ਹੈ ਉਹ ਹੈ ਕਿ ਆਪਣੀਆਂ ਦਿਲਚਸਪੀਆਂ ਨੂੰ ਸਮਝੋ, Understand your interest। ਫਿਰ ਐਕਸਪਲੋਰ ਕਰੋ ਓਪਰਚੁਨਿਟੀਜ਼ ਨੂੰ, ਠੀਕ ਹੈ, ਮੌਕਿਆਂ ਨੂੰ ਦੇਖੋ ਕੀ ਹੈ, ਤੇ ਫਿਰ ਜਿਹੜਾ ਆਪਣੇ ਪਲਾਨ ਕਰੋ ਵਾਈਜ਼ਲੀ ਵਾਈਜ਼ਲੀ ਬੜੀ ਹੀ ਸਹੀ ਤਰੀਕੇ ਦੇ ਨਾਲ ਯੋਜਨਾ ਬਣਾਓ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕਰਨਾ ਕੀ ਚਾਹੁੰਦੇ ਹੋ, ਠੀਕ ਹੈ, ਤਾਂ ਹੀ ਤੁਸੀਂ ਆਪਣਾ ਸਹੀ ਸਟਰੀਮ ਤੇ ਸਹੀ ਪੱਖ ਹੈ ਜਿਹੜਾ ਉਹਨੂੰ ਲੈ ਪਾਉਂਗੇ। ਹੁਣ ਆਪਾਂ ਇਨ ਡਿਟੇਲ ਜਿਹੜੀ ਗੱਲ ਹੈ ਉਹ ਸਾਰੀ ਕਰਾਂਗੇ। ਹੁਣ ਇਹਦੇ ਵਿੱਚ ਹੈ, ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਹੀ ਗੱਲ ਕਰੀ, ਠੀਕ ਹੈ, ਮੈਂ ਕੁਝ ਇੱਕ ਸਲਾਈਡਸ ਨੇ ਬਣਾਈਆਂ ਨੇ ਤਾਂ ਕਿ ਤੁਹਾਨੂੰ ਜਿਹੜਾ ਹੈ ਉਹ ਸਹੀ ਤਰੀਕੇ ਦੇ ਨਾਲ ਸਮਝਾ ਸਕਾਂ। ਪਹਿਲੀ ਗੱਲ ਹੈ ਕਿ ਕਰੂਸ਼ੀਅਲ ਪੁਆਇੰਟ ਹੈਗਾ, ਮੈਂ ਜਿਸ ਤਰ੍ਹਾਂ ਪਹਿਲਾਂ ਹੀ ਤੁਹਾਨੂੰ ਕਿਹਾ, ਟਰਨਿੰਗ ਪੁਆਇੰਟ ਹੈ ਲਾਈਫ ਦਾ ਇੱਕ, ਠੀਕ, ਜਿੱਥੇ ਤੁਸੀਂ ਕੀ ਕਰਨਾ ਹੈ, ਜਦੋਂ ਤੁਸੀਂ ਜਿਹੜਾ ਸਟਰੀਮ ਚੁਣੋਗੇ ਕਿ ਤੁਸੀਂ ਸਾਇੰਸ, ਮੈਡੀਕਲ, ਨਾਨ ਮੈਡੀਕਲ ਜਾਂ ਜਿਹੜਾ ਹਿਊਮੈਨਿਟੀਜ਼ ਜਾਂ ਆਰਟਸ ਦੇ ਵਿੱਚ ਜਾਣਾ ਆ, ਤਾਂ ਉਹ ਕੀ ਕਰੂਗਾ? ਸ਼ੇਪ ਕਰੂਗਾ ਤੁਹਾਡੇ ਫਿਊਚਰ ਦੀ, ਤੁਹਾਡੇ ਭਵਿੱਖ ਨੂੰ ਬਣਾਵੇਗਾ ਕਿ ਤੁਸੀਂ ਕਿਸ ਤਰ੍ਹਾਂ। ਕਈ ਵਾਰ ਬੱਚੇ ਕੀ ਕਰਦੇ ਨੇ, ਉਹਨਾਂ ਦੀ ਭਵਿੱਖ ਦੇ ਵਿੱਚ ਜਿਹੜੀ ਆ ਕੁਝ ਬਣਨ ਦੀ ਇੱਛਾ ਤਾਂ ਕੁਝ ਹੋਰ ਹੁੰਦੀ ਆ, ਪਰ ਸਹੀ ਜਾਣਕਾਰੀ ਨਾ ਹੋਣ ਕਾਰਨ ਉਹ ਕੀ ਕਰਦੇ ਨੇ? ਗਲਤ ਸਟਰੀਮ ਚੂਜ਼ ਕਰ ਲੈਂਦੇ ਨੇ, ਠੀਕ ਹੈ, ਜਿਹਦੇ ਕਰਕੇ ਕਿ ਉਹ ਆਪਣੇ ਭਵਿੱਖ ਨੂੰ ਜਿਹੜਾ ਕੁਝ ਸਮੇਂ ਦੇ ਬਾਅਦ ਜਦੋਂ ਉਹਨਾਂ ਨੂੰ ਇਹ ਗੱਲ ਸਮਝ ਲੱਗਦੀ ਹੈ, ਤਾਂ ਉਹ ਫਿਰ ਉਹਨਾਂ ਨੂੰ ਕਾਫੀ ਦੇਰ 'ਚ ਹੋ ਚੁੱਕੀ ਹੁੰਦੀ ਆ। ਇਸ ਕਰਕੇ ਆਓ ਆਪਾਂ ਹੁਣ ਇਸ ਵੀਡੀਓ ਦੇ ਵਿੱਚ ਸਮਝਦੇ ਹਾਂ ਕਿ ਸਾਨੂੰ ਜਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਕਰਨਾ ਚਾਹੀਦਾ ਹੈ ਸਹੀ ਸਟਰੀਮ ਚੁਣਨ ਲਈ। So let's understand, right, so that we can do best in our future.
ਹੁਣ ਪਹਿਲੀ ਗੱਲ ਇਹ ਹੈ, ਕੁਐਸਚਨ ਸਾਡੇ ਕੋਲ ਆਉਂਦਾ ਆ ਕਿ ਸਾਨੂੰ ਸਹੀ ਸਟਰੀਮ ਚੁਣਨੀ ਹੀ ਕਿਉਂ ਚਾਹੀਦੀ ਹੈ, ਉਹਦੀ ਮਹੱਤਤਾ ਕੀ ਹੈ ਸਾਡੀ, ਠੀਕ ਹੈ? ਕਿਉਂਕਿ ਆਮ ਤੌਰ ਤੇ ਜਦੋਂ ਮੈਂ ਗੱਲ ਜ਼ਿਆਦਾਤਰ ਉਸ ਪਿੰਡ 'ਚ ਰਹਿਣ ਵਾਲੇ ਬੱਚਿਆਂ ਬਾਰੇ ਕਰਦਾ ਜਾਂ ਉਹ ਸ਼ਹਿਰ 'ਚ ਰਹਿਣ ਵਾਲੇ ਉਹਨਾਂ ਬੱਚਿਆਂ ਦੇ ਬਾਰੇ ਗੱਲ ਹੈਗੀ ਆ ਜਿਨ੍ਹਾਂ ਦੇ ਕੀ ਆ ਪੇਰੈਂਟਸ ਨੂੰ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈ, ਅਧਿਆਪਕਾਂ ਕੋਲ ਵੀ ਬੱਚੇ ਨਹੀਂ ਪੁੱਛ ਪਾਉਂਦੇ, ਤੇ ਜਦੋਂ ਆਪਾਂ ਪ੍ਰੋਫੈਸ਼ਨਲ ਗਾਈਡੈਂਸ ਦੀ ਗੱਲ ਕਰਦੇ ਹਾਂ, ਉਹ ਕਿਸੇ ਵੀ ਕਾਉਂਸਲਰ ਕੋਲ ਜਿਹੜੇ ਆ ਉਹ ਨਹੀਂ ਜਾਂਦੇ। ਉਹਨਾਂ ਨੇ ਆਪਣੇ ਹੀ ਜੋ ਲਿਮਟਿਡ ਸੋਰਸਸ ਹੈ ਉਹਨਾਂ ਦੇ ਆਧਾਰ ਦੇ ਉੱਤੇ ਫੈਸਲਾ ਲੈਣਾ ਹੁੰਦਾ ਹੈ ਕਿ ਉਹ ਕਿਹੜੀ ਸਟਰੀਮ ਲੈਣ। ਤਾਂ ਇਸ ਕਰਕੇ ਕਿਉਂ ਜ਼ਰੂਰੀ ਹੈ? ਤਾਂ ਕਿ ਉਹਨਾਂ ਦੀ ਜਿਹੜੀਆਂ ਨੇ ਰਿਡਿਊਸਿਸ ਕੈਰੀਅਰਸ ਕਨਫਿਊਜ਼ਨ, ਅੱਗੇ ਜਿਹੜੀਆਂ ਜਾ ਕੇ ਕੈਰੀਅਰ ਦੇ ਬਾਰੇ ਉਹਨਾਂ ਨੂੰ ਗੁੰਝਲਾਂ ਨੇ, ਠੀਕ ਹੈ, ਉਹ ਘਟਾਉਣ। ਜਦੋਂ ਤੁਹਾਡੀ ਇੱਕ ਲਾਈਨ ਬਣ ਗਈ tenth ਤੋਂ ਬਾਅਦ, tenth ਤੱਕ ਸਾਰਿਆਂ ਦੀ ਸਟੱਡੀ ਕਾਮਨ ਹੈ, ਚਾਹੇ ਕੋਈ ਬੋਰਡ ਹੈ, ਠੀਕ ਹੈ, ਪਰ tenth ਤੋਂ ਬਾਅਦ ਅਗਰ ਤੁਸੀਂ ਸਹੀ ਸਟਰੀਮ ਵਿੱਚ ਨੂੰ ਚੁਣਦੇ ਹੋ ਤਾਂ ਉਹਦੇ ਨਾਲ ਤੁਹਾਡਾ ਉਸੇ ਤਰੀਕੇ ਦਾ ਕੈਰੀਅਰ ਹੈ ਜਿਹੜਾ ਉਹ ਬਣਦਾ ਹੈ, ਤਾਂ ਤੁਹਾਡੀਆਂ ਗੁੰਝਲਾਂ ਸ਼ੁਰੂ ਤੋਂ ਹੀ ਘਟ ਜਾਂਦੀਆਂ ਨੇ, ਠੀਕ ਹੈ। ਫਿਰ ਦੂਸਰੀ ਗੱਲ ਹੈ ਕਿ ਤੁਹਾਡੀ ਜਿਹੜੀ ਸਟਰੀਮ ਤੁਸੀਂ ਚੁਣਨ ਜਾ ਰਹੇ ਹੋ, ਵਿਸ਼ੇ ਜਿਹੜਾ ਤੁਸੀਂ ਚੁਣਨਾ ਹੈ ਪੜ੍ਹਨ ਲਈ, ਉਹ ਕੀ ਕਰਨਾ ਚਾਹੀਦਾ ਹੈ? ਮੈਚ ਕਰਨਾ ਚਾਹੀਦਾ ਤੁਹਾਡੇ ਇੰਟਰਸਟ ਐਂਡ ਸਟਰੈਂਥਸ ਨੂੰ, ਕਿ ਤੁਹਾਡੀਆਂ ਦਿਲਚਸਪੀਆਂ ਕੀ ਨੇ ਤੇ ਤੁਹਾਡੇ ਵਿੱਚ ਸਟਰੈਂਥਸ ਕੀ ਨੇ, ਤੁਹਾਡੀਆਂ ਗੁੱਡ ਪੁਆਇੰਟਸ ਕੀ ਨੇ, ਤੁਹਾਡੇ ਤਾਕਤਾਂ ਕੀ ਨੇ, ਜਿਹਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਮੈਂ ਲਾਈਫ ਦੇ ਵਿੱਚ ਅੱਛਾ ਵਧ ਸਕਦਾ ਹਾਂ, ਠੀਕ ਹੈ। ਅਗਰ ਕਿਸੇ ਬੱਚੇ ਦੀਆਂ ਜਿਹੜੀਆਂ ਮੋਟਰ ਸਕਿੱਲਸ ਅੱਛੀਆਂ ਨੇ, ਯਾਨੀ ਕਿ ਉਹ ਫਿਜ਼ੀਕਲੀ ਸਟਰੋਂਗ ਹੈਗਾ, ਠੀਕ ਹੈ, ਹੋ ਸਕਦਾ ਹੈ ਕਿ ਉਹ ਕਿਸੇ ਗੇਮ 'ਚ ਜਾਣਾ ਚਾਹੁੰਦਾ ਹੋਵੇ, ਉਹਦੀ ਸਟਰੈਂਥ ਹੈ, ਪਰ ਉਹਨੂੰ ਗੱਲਾਂ ਜਿਹੜੀਆਂ ਨੇ ਉਹ ਅਗਰ ਮਾਨਸਿਕ ਤੌਰ ਤੇ ਗੱਲ ਕਰੀਏ ਤਾਂ ਉਹਨੂੰ ਮੈਥ, ਸਾਇੰਸ ਜਾਂ ਹੋਰ ਇਸ ਤਰ੍ਹਾਂ ਦੇ ਸਬਜੈਕਟ ਸਮਝ ਨਹੀਂ ਆਉਂਦੇ। ਤਾਂ ਇਸ ਕਰਕੇ ਉਹਦਾ ਇੰਟਰਸਟ ਹੈ ਜਿਹੜਾ ਉਹ ਹੁਣ ਹੀ, ਉਹਦੀਆਂ ਸਟਰੈਂਥ ਨੇ ਜਿਹੜੀਆਂ ਉਹ ਹੁਣ ਹੀ ਉਹਨਾਂ ਨੂੰ ਸਮਝਦੇ ਹੋਏ ਉਹਨੂੰ ਆਪਣੇ ਇੰਟਰਸਟ ਦੇ ਅਕੋਰਡਿੰਗ ਹੀ ਜਿਹੜੀ ਆ ਸਟਰੀਮ ਚੂਜ਼ ਕਰਨੀ ਚਾਹੀਦੀ ਹੈ। ਫਿਰ ਦੂਸਰਾ ਕੀ ਕਰਦੀ ਆ ਜਿਹੜੀ ਆ? ਹੈਲਪਸ ਪਲਾਨ ਗੋਲਸ ਅਰਲੀ, ਠੀਕ। ਜੇ ਤੁਸੀਂ ਸਹੀ ਸਟਰੀਮ ਚੁਣ ਲੈਂਦੇ ਹੋ, ਸਹੀ ਤਰੀਕੇ ਦੇ ਨਾਲ ਚੁਣ ਲੈਂਦੇ ਹੋ, ਤਾਂ ਤੁਸੀਂ ਆਪਣੇ ਗੋਲਸ ਨੂੰ, ਜਿਹੜੀ ਜ਼ਿੰਦਗੀ ਦੇ ਵਿੱਚ ਯੋਜਨਾ ਹੈ, ਉਹਨੂੰ ਬਣਾਉਣ ਦੇ ਵਿੱਚ ਮਦਦ ਵੀ ਮਿਲਦੀ ਹੈ ਤੇ ਤੁਸੀਂ ਅਰਲੀ ਅਚੀਵ ਕਰ ਲੈਂਦੇ ਹੋ ਆਪਣੇ ਜਿਹੜੇ ਗੋਲ ਤੁਸੀਂ ਮਿੱਥੇ ਹੋਏ ਨੇ ਲਾਈਫ ਦੇ ਵਿੱਚ। ਇਸ ਕਰਕੇ ਸਹੀ ਸਟਰੀਮ ਚੁਣਨੇ ਦੇ ਲਈ, ਠੀਕ ਹੈ, ਇਸ ਵੀਡੀਓ ਨੂੰ ਜ਼ਰੂਰ ਦੇਖੋ ਤੇ ਐਨ ਐਂਡ ਤੱਕ ਸਮਝ ਕੇ ਚੱਲੋ। ਹੁਣ ਕਿਹੜੇ ਕਿਹੜੇ ਸਾਨੂੰ ਜਿਹੜੇ ਫੈਕਟਰਸ ਨੇ ਉਹਨਾਂ ਨੂੰ ਕੰਸੀਡਰ ਕਰਨਾ ਚਾਹੀਦਾ, ਕਿਹੜੇ ਪੱਖ ਨੇ ਜਿਨ੍ਹਾਂ ਦਾ ਸਾਨੂੰ ਵਿਚਾਰ ਕਰਨਾ ਚਾਹੀਦਾ ਆ ਕਿ ਸਾਨੂੰ ਕੀ ਚੀਜ਼, ਅਸੀਂ ਕਿਹੜੀ ਜਿਹੜੀ ਹੈ ਉਹ ਸਬਜੈਕਟ ਲਈਏ। ਪਹਿਲਾ ਗੱਲ ਹੈ ਕਿ ਤੁਹਾਡਾ ਇੰਟਰਸਟ ਕੀ ਹੈ, ਤੁਹਾਨੂੰ ਕਿਹੜੇ ਵਿਸ਼ੇ ਚੰਗੇ ਲੱਗਦੇ ਆ, ਠੀਕ ਹੈ, ਉਹ ਚੀਜ਼ ਨੂੰ ਆਪਣਾ ਜ਼ਰੂਰ ਖਿਆਲ ਰੱਖੋ। ਫਿਰ ਉਸ ਤੋਂ ਅਗਲੀ ਗੱਲ ਹੈ, ਇੱਕ ਤਾਂ ਇੰਟਰਸਟ ਹੋ ਗਿਆ। ਹੁਣ ਹੋ ਸਕਦਾ ਕਿਸੇ ਬੱਚੇ ਦਾ ਇੰਟਰਸਟ ਜਿਹੜਾ ਹੈ ਸਾਇੰਸ ਮੈਥ ਦੇ ਵਿੱਚ ਹੋਵੇ, ਜਾਂ ਜਿਹੜਾ ਹੈ ਲੈਂਗੁਏਜ ਦੇ ਵਿੱਚ ਹੋਵੇ, ਜਾਂ ਸੋਸ਼ਲ ਸਾਇੰਸਿਸ ਦੇ ਵਿੱਚ ਹੋਵੇ, ਜਾਂ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਹੋਵੇ, ਪਰ ਉਸ ਤੋਂ ਵੀ ਜ਼ਰੂਰੀ ਹੁੰਦਾ ਆ ਕਿਹੜਾ? ਜਿਹੜਾ ਸਾਡਾ ਅਨਕੌਂਸ਼ੀਅਸ ਮਾਈਂਡ ਹੈ, ਠੀਕ ਹੈ। ਇੱਕ ਹੁੰਦਾ ਹੈ ਐਪਟੀਟਿਊਡ। ਇੰਟਰਸਟ ਅਲੱਗ ਚੀਜ਼ ਹੈ, ਤੁਹਾਡੀ ਯੋਗਤਾ ਕੀ ਹੈਗੀ ਆ, ਐਪਟੀਟਿਊਡ ਕੀ ਹੈ, ਤੁਸੀਂ ਕੁਦਰਤੀ ਤੌਰ ਤੇ ਨੈਚੁਰਲੀ ਕਿਹੜੀਆਂ ਚੀਜ਼ਾਂ ਦੇ ਵਿੱਚ ਅੱਛੇ ਹੋ, ਠੀਕ ਹੈ। ਕਈ ਬੱਚੇ ਗੱਲਬਾਤ ਕਰਨ ਦੇ ਵਿੱਚ, ਇੰਟਰਪਰਸਨਲ ਸਕਿੱਲਸ ਨੇ ਜਿਹੜੀਆਂ, ਉਹਨਾਂ ਦੇ ਵਿੱਚ ਅੱਛੇ ਹੁੰਦੇ ਨੇ, ਠੀਕ ਹੈ, ਉਹ ਜਿਹੜੇ ਨੇ ਮਾਰਕੀਟਿੰਗ ਦਾ ਕੰਮ ਅੱਛਾ ਕਰ ਸਕਦੇ ਨੇ। ਕਈ ਬੱਚੇ ਡੈਸਕ ਜੌਬ ਅੱਛੀ ਕਰ ਸਕਦੇ ਨੇ, ਠੀਕ ਹੈ, ਉਹ ਬੈਠ ਸਕਦੇ ਨੇ ਸਾਰਾ ਦਿਨ, ਜਿਸ ਤਰ੍ਹਾਂ ਬੈਂਕਿੰਗ ਵਗੈਰਾ ਹੈਗਾ ਆ। ਕਈ ਬੱਚੇ ਰਿਸਰਚ ਵਾਲੇ ਹੁੰਦੇ ਨੇ, ਤਾਂ ਉਹ ਰਿਸਰਚ ਦੇ ਫੀਲਡ ਦੇ ਵਿੱਚ ਜਾ ਸਕਦੇ ਨੇ, ਠੀਕ ਹੈ। ਤਾਂ ਇਸ ਕਰਕੇ ਐਪਟੀਟਿਊਡ ਤੁਹਾਡਾ ਕੀ ਹੈ, ਇਹਦਾ ਇੱਕ ਐਪਟੀਟਿਊਡ ਟੈਸਟ ਵੀ ਹੋ ਜਾਂਦਾ ਹੈ, ਅਗਰ ਤੁਸੀਂ ਉਹ ਕਰਵਾਉਂਦੇ ਹੋ ਤਾਂ ਉਹ ਵੀ ਬਹੁਤ ਅੱਛਾ ਹੈ, ਠੀਕ ਹੈ, ਜਿਹੜਾ ਕਿਸੇ ਵੀ ਸਾਈਕੈਟ੍ਰਿਸਟ ਦੇ ਕੋਲ ਹੋ ਸਕਦਾ ਹੈ।
ਤਾਂ ਐਪਟੀਟਿਊਡ ਟੈਸਟ ਕਰਵਾ ਕੇ ਵੀ ਆਪਣਾ ਐਪਟੀਟਿਊਡ ਜਾਣਿਆ ਜਾ ਸਕਦਾ। ਅਗਰ ਤੁਸੀਂ ਨਹੀਂ ਵੀ ਐਪਟੀਟਿਊਡ ਪ੍ਰੋਫੈਸ਼ਨਲੀ ਜਾਂਦੇ, ਤਾਂ ਤੁਸੀਂ ਆਪਣੀ ਯੋਗਤਾ ਦੇ ਆਧਾਰ ਤੇ ਦੇਖੋ ਕਿ ਤੁਹਾਡੇ ਵਿੱਚ ਕਿਹੜੇ ਕੁਦਰਤੀ ਤੌਰ ਤੇ ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਵਿੱਚ ਕੀ ਅੱਛਾ ਹੈ। ਆਪਣਾ ਸਵਾਰ ਕੇ ਪੜਚੋਲ ਕਰੋ ਤਾਂ ਕਿ ਤੁਸੀਂ ਉਸ ਯੋਗਤਾ ਦਾ ਸਹੀ ਇਸਤੇਮਾਲ ਆਪਣਾ ਕਰ ਸਕੋ ਤੇ ਆਪਣੇ ਜਿਹੜੇ ਕੈਰੀਅਰ ਗੋਲਸ ਨੇ, ਤੁਸੀਂ ਤੁਹਾਨੂੰ ਕਿੱਦਾਂ ਦੀ ਜੌਬ ਚਾਹੀਦੀ ਹੈ, ਤੁਹਾਨੂੰ ਕਿੱਦਾਂ ਦਾ ਲਾਈਫ ਸਟਾਈਲ ਹੈ ਜਿਹੜਾ ਤੁਸੀਂ ਆਪ ਇਨ ਫਿਊਚਰ ਆਪਣੇ ਲਈ ਚਾਹੁੰਦੇ ਹੋ, ਠੀਕ ਹੈ। ਕੁਛ ਇੱਕ ਲੋਕ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕਰਿਆ, ਅਗਰ ਘੁੰਮ ਕੇ ਤੁਸੀਂ ਦੁਨੀਆ ਦੇਖਣਾ ਚਾਹੁੰਦੇ ਹੋ, ਲਾਈਫ ਸਟਾਈਲ ਤੁਹਾਡਾ ਇਸ ਤਰ੍ਹਾਂ ਦਾ ਹੈਗਾ ਆ, ਠੀਕ, ਤਾਂ ਤੁਸੀਂ ਜਿਸ ਤਰ੍ਹਾਂ ਜਿਹੜਾ merchant navy all over world ਘੁੰਮ ਸਕਦੇ ਹੋ, ਠੀਕ ਹੈ। ਲੜਕੀਆਂ ਦੀ ਏਅਰ ਹੋਸਟੈਸ ਹੋ ਸਕਦਾ, ਹੋਟਲ ਇੰਡਸਟਰੀ ਹੋ ਸਕਦੀ ਆ, ਠੀਕ ਹੈ। ਤਾਂ ਉਸ ਤਰੀਕੇ ਦੀ ਜੌਬ ਹੈ। ਕਈ ਬੱਚੇ ਬੈਠ ਕੇ ਕੰਮ ਕਰਨਾ ਚਾਹੁੰਦੇ ਨੇ, ਕਈ ਬੱਚੇ ਟੀਚਿੰਗ ਅੱਛੀ ਹੈ। ਤੁਹਾਨੂੰ ਕਿਸ ਤਰ੍ਹਾਂ ਦਾ ਤੁਹਾਡਾ ਕੈਰੀਅਰ ਗੋਲਸ ਕੀ ਨੇ, ਠੀਕ ਹੈ, ਉਹਨਾਂ ਨੂੰ ਜ਼ਰੂਰ ਖਿਆਲ 'ਚ ਰੱਖੋ ਕਿਸੇ ਵੀ ਸਟਰੀਮ ਨੂੰ ਚੁਣਦੇ ਹੋਏ। ਫਿਰ ਹੈ ਉਹਦੇ ਲਈ ਤੁਹਾਨੂੰ ਗਾਈਡੈਂਸ ਬਹੁਤ ਜ਼ਰੂਰੀ ਹੈ, ਜਿਹਦੇ ਲਈ ਮੈਂ ਤੁਹਾਨੂੰ ਜਿਸ ਤਰ੍ਹਾਂ ਵੀਡੀਓ ਬਣਾ ਰਿਹਾ ਹੈਗਾ, ਤਾਂ ਉਹਦੇ ਲਈ ਗਾਈਡੈਂਸ ਲਈ ਤੁਸੀਂ ਕੀ ਕਰੋ? Talk to your parents, ਆਪਣੇ ਮਾਂ-ਬਾਪ ਨਾਲ ਜ਼ਰੂਰ ਗੱਲ ਕਰੋ, ਠੀਕ ਹੈ। ਪਰ ਇੱਥੇ ਮੈਂ ਗੱਲ ਕਰਦੇ ਹੋਏ, ਇਹ ਅਗਰ ਵੀਡੀਓ ਮਾਂ-ਬਾਪ ਵੀ ਦੇਖ ਰਹੇ ਨੇ, ਤਾਂ ਮੈਂ ਉਹਨਾਂ ਨੂੰ ਜ਼ਰੂਰ ਕਹੂੰਗਾ, ਕਦੇ ਵੀ ਮਾਂ-ਬਾਪ ਨੂੰ ਆਪਣੀ ਜਿਹੜੀ ਗਾਈਡੈਂਸ ਦਿੰਦੇ ਹੋਏ ਬੱਚਿਆਂ ਤੇ ਆਪਣੇ ਜਿਹੜੇ ਅਧੂਰੇ ਸੁਪਨੇ ਨੇ ਉਹ ਨਹੀਂ ਪੂਰੇ ਕਰਵਾਉਣੇ ਚਾਹੀਦੇ। ਬੱਚਿਆਂ ਦੇ ਇੰਟਰਸਟ ਦੇ ਅਕੋਰਡਿੰਗ ਹੀ ਉਹਨਾਂ ਨੂੰ ਜਿਹੜੀ ਹੈ ਗਾਈਡੈਂਸ ਦਿੱਤੀ ਜਾਣੀ ਚਾਹੀਦੀ ਹੈ। ਪਰ ਇੱਥੇ ਇੱਕ ਬੱਚਿਆਂ ਲਈ ਮੈਂ ਇਹ ਵੀ ਗੱਲ ਜ਼ਰੂਰ ਕਹੂੰਗਾ ਕਿ ਸਾਡੇ ਮਾਂ-ਬਾਪ ਦੇ ਕੋਲ ਆਰਥਿਕ ਹਾਲਾਤ ਕਿੱਦਾਂ ਦੇ ਨੇ ਉਹਨਾਂ ਦੇ, ਠੀਕ ਹੈ, ਕਿ ਉਹ ਮੇਰੀ ਅਗਰ ਮੈਂ ਮੇਰਾ ਇੱਛਾ ਹੈ ਕਿ ਮੈਂ ਡਾਕਟਰ ਬਣਾਂ, ਠੀਕ ਹੈ, ਜਾਂ ਮੈਂ ਇੰਜੀਨੀਅਰ ਬਣਾਂ, ਕੀ ਉਹ ਮੇਰੇ ਇੰਨੇ ਪੈਸੇ ਲਗਾਉਣ ਲਈ ਸਮਰੱਥ ਹੈਗੇ ਨੇ? ਮੈਨੂੰ ਇਹ ਚੀਜ਼ਾਂ ਦਾ ਵੀ ਖਿਆਲ ਕਰਨਾ ਚਾਹੀਦਾ ਹੈਗਾ। ਫਿਰ ਜੋ ਤੁਹਾਡਾ ਬੈਸਟ ਗਾਈਡੈਂਸ, ਤੁਹਾਡਾ ਬੈਸਟ ਕਾਉਂਸਲਰ ਹੈ, ਉਹ ਤੁਹਾਡੇ ਅਧਿਆਪਕ ਹੋ ਸਕਦੇ ਨੇ ਜਿਨ੍ਹਾਂ ਕੋਲੋਂ ਤੁਸੀਂ ਪੜ੍ਹਦੇ ਹੋ, ਕਲਾਸ ਟੀਚਰਸ ਨੇ, ਉਹਨਾਂ ਤੋਂ ਪੁੱਛੋ, ਆਪਣੇ ਸਕੂਲ ਟੀਚਰਸ ਤੋਂ ਪੁੱਛੋ, ਜਾਂ ਸਕੂਲਾਂ ਦੇ ਵਿੱਚ ਵੀ ਕਾਉਂਸਲਰਸ ਹੈਗੇ ਨੇ, ਠੀਕ ਹੈ, ਕਾਉਂਸਲਰਸ ਦੀ ਹੈਲਪ ਲਓ ਤਾਂ ਕਿ ਤੁਹਾਨੂੰ ਜਿਹੜੀ ਸਹੀ ਤਰੀਕੇ ਦੇ ਨਾਲ ਉਹ ਰਹਿਨੁਮਾਈ ਹੈ, ਜਿਹੜੀ ਗਾਈਡੈਂਸ ਆ, ਉਹ ਮਿਲ ਸਕੇ ਤੇ ਤੁਸੀਂ ਆਪਣੇ ਭਵਿੱਖ ਦੇ ਵਿੱਚ ਆਪਣੇ ਇੰਟਰਸਟ ਔਰ ਆਪਣੇ ਐਪਟੀਟਿਊਡ ਨੂੰ ਮੁੱਖ ਰੱਖਦੇ ਹੋਏ ਸਹੀ ਜਿਹੜੀ ਚੋਣ ਹੈ ਉਹ ਵਿਸ਼ਿਆਂ ਦੀ ਕਰ ਸਕੋ, ਠੀਕ ਹੈ। ਫਿਰ ਉਸ ਤੋਂ ਇਲਾਵਾ ਤੁਹਾਨੂੰ ਖੁਦ ਵੀ ਰਿਸਰਚ ਕਰਨੀ ਚਾਹੀਦੀ ਹੈ, ਠੀਕ ਹੈ। ਖੋਜ ਕਰੋ ਕਿ ਕੀ ਕਿਸੇ ਵੀ ਚੀਜ਼ ਦੀ ਕੀ ਉਹਦੇ ਸਕੋਪ ਨੇ ਕਿਸੇ ਵੀ ਕੰਮ ਕਰਨ ਨੂੰ ਤੇ ਉਹਦੇ ਫਿਊਚਰ ਟ੍ਰੈਂਡਸ ਕੀ ਨੇ, ਠੀਕ ਹੈ ਨਾ। ਹੁਣ ਜਿਸ ਤਰ੍ਹਾਂ ਕਿ ਸਪੋਜ਼ ਕਰ ਲਓ ਕਿ ਕੋਈ ਬੱਚਾ ਮਕੈਨਿਕ ਬਣਨਾ ਚਾਹੁੰਦਾ ਹੈ, ਠੀਕ, ਤਾਂ ਹੁਣ ਅੱਜ ਕੱਲ੍ਹ ਕੀ ਆ, ਡੀਜ਼ਲ ਪੈਟਰੋਲ ਗੱਡੀਆਂ ਦਾ ਜਿਹੜਾ ਕੰਮ ਹੈ ਉਹ ਘਟ ਰਿਹਾ ਤੇ ਈਵੀਜ਼ ਦਾ ਕੰਮ ਵੱਧ ਰਿਹਾ, ਠੀਕ ਹੈ ਨਾ। ਤਾਂ ਮੈਨੂੰ ਫਿਊਚਰ ਦੇ ਬਾਰੇ ਵੀ ਖਿਆਲ, ਫਿਊਚਰ ਟ੍ਰੈਂਡਸ ਕੀ ਹੋਣਗੇ ਆਉਣ ਵਾਲੇ ਭਵਿੱਖ ਦੇ ਵਿੱਚ, ਉਹਦੇ ਬਾਰੇ ਵੀ ਖਿਆਲ ਜ਼ਰੂਰ ਕਰਨਾ ਚਾਹੀਦਾ ਹੈ। ਹੁਣ ਜਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਉਹਦਾ ਫਿਊਚਰ ਹੈ ਜਿਹੜਾ ਉਹ ਕਾਫੀ ਅੱਛਾ ਹੈ, ਠੀਕ ਹੈ, ਤਾਂ ਮੈਨੂੰ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਮੈਂ ਜੋ ਅੱਜ ਚੱਲ ਰਿਹਾ ਮੈਂ ਉਹਦੇ ਮੁਤਾਬਕ ਹੀ ਆਪਣੇ ਇੰਟਰਸਟ ਰੱਖ ਕੇ ਤੇ ਉਹ ਕੰਮ ਕਰਨਾ ਸ਼ੁਰੂ ਕਰ ਲਾਂ, ਤਾਂ ਜਦੋਂ ਮੈਂ ਕਿਸੇ ਫੀਲਡ ਦੇ ਵਿੱਚ ਜਾਵਾਂ ਤੇ ਉਦੋਂ ਤੱਕ ਉਹ ਕੰਮ ਹੈ ਜਿਹੜਾ ਆਊਟਡੇਟਡ ਹੋ ਸਕੇ ਹੋ ਜਾਵੇ ਤੇ ਮੈਨੂੰ ਜਿਹੜੀ ਹੈ ਉਹ ਆਪਣੇ ਭਵਿੱਖ ਦੇ ਵਿੱਚ ਕੰਮ ਕਰਨ ਦੇ ਵਿੱਚ ਫਿਰ ਮੁਸ਼ਕਿਲ ਆਵੇ। ਤਾਂ ਇਹ ਫਿਊਚਰ ਟ੍ਰੈਂਡਸ ਨੇ ਜਿਹੜੇ।
ਇਹਨਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈਗਾ ਆ। ਤੇ ਕਿਸੇ ਵੀ ਕੰਮ ਨੂੰ ਕਰਨ ਲਈ, ਕਿਸੇ ਵੀ ਵਿਸ਼ੇ ਨੂੰ ਪੜ੍ਹਨ ਲਈ ਜ਼ਰੂਰ ਸਕੋਪ ਦੇਖੋ ਕਿ ਉਹਦਾ ਸਕੋਪ ਕਿੱਧਰ ਹੈ, ਇਹ ਪੜ੍ਹਨ ਤੋਂ ਬਾਅਦ ਤੁਸੀਂ ਕੀ ਕੀ ਕਰ ਸਕਦੇ ਹੈਗੇ, ਠੀਕ ਹੈ। ਹੁਣ ਆਪਾਂ ਮੁੜ ਕੇ, ਇਹ ਤਾਂ ਤੁਹਾਡੀਆਂ ਕੁਛ ਇੱਕ ਜਨਰਲ ਗੱਲਾਂ ਸੀ ਜਿਨ੍ਹਾਂ ਦਾ ਖਿਆਲ ਰੱਖਣਾ ਚਾਹੀਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਕੋਲ ਸਟਰੀਮਸ ਅਵੇਲੇਬਲ ਕਿਹੜੀਆਂ ਨੇ, ਠੀਕ ਹੈ। ਕਈ ਬੱਚਿਆਂ ਨੂੰ ਇਹਨਾਂ ਬਾਰੇ ਵੀ ਜਾਣਕਾਰੀ ਨਹੀਂ ਹੈਗੀ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਨੇ। ਆਮ ਤੌਰ ਤੇ ਅੱਜ ਇੰਟਰਨੈਟ, ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਵੈਸੇ ਤਾਂ ਸਾਰਿਆਂ ਨੂੰ ਜਾਣਕਾਰੀ ਹੈਗੀ ਆ। ਜਿਸ ਤਰ੍ਹਾਂ ਸਾਡੇ ਕੋਲ ਸਾਇੰਸ ਹੈ, ਠੀਕ ਹੈ, ਸਾਇੰਸ ਦੇ ਵਿੱਚ ਸਾਡੇ ਕੋਲ ਕੀ ਆ ਜਾਂਦਾ? P C M, physics, chemistry, math ਹੈ ਜਾਂ ਬਾਇਓ ਹੈ, ਇਹ ਸਾਰੇ ਚਾਰ ਸਬਜੈਕਟ ਮੇਨਲੀ ਆ ਜਾਂਦੇ ਨੇ। ਜਿਹੜੇ ਬੱਚੇ ਨਾਨ ਮੈਡੀਕਲ ਰੱਖਦੇ ਨੇ, ਠੀਕ ਹੈ ਨਾ, ਨਾਨ ਮੈਡੀਕਲ, ਉਹਨਾਂ ਦੇ ਕੋਲ ਫਿਜ਼ਿਕਸ, ਕੈਮਿਸਟਰੀ ਔਰ ਮੈਥ ਹੁੰਦੀ ਹੈ। ਜਿਹੜੇ ਬੱਚੇ ਮੈਡੀਕਲ ਦੇ ਵਿੱਚ ਜਾਂਦੇ ਨੇ, ਠੀਕ, ਉਹਨਾਂ ਦੇ ਕੋਲ ਫਿਜ਼ਿਕਸ, ਕੈਮਿਸਟਰੀ ਔਰ ਬਾਇਓਲੋਜੀ ਹੁੰਦੀ ਹੈਗੀ। ਕਈ ਬੱਚੇ ਸੁਪਰ ਮੈਡੀਕਲ ਵੀ ਤੁਸੀਂ ਸੁਣਨੇ ਨੂੰ ਮਿਲੂਗਾ ਕਿ ਸੁਪਰ ਮੈਡੀਕਲ ਬੱਚੇ ਨੇ ਆਪਟ ਕਰ ਲਿਆ ਹੈਗਾ। ਸੁਪਰ ਮੈਡੀਕਲ ਦੇ ਵਿੱਚ ਕੀ ਕਰਦੇ ਨੇ ਬੱਚੇ? ਉਹ ਚਾਰੋਂ ਸਬਜੈਕਟ ਲੈ ਜਾਂਦੇ ਨੇ, physics, chemistry, math and bio, ਠੀਕ ਹੈ। ਉਸ ਤੋਂ ਬਾਅਦ ਉਹ ਡਿਸਾਈਡ ਕਰ ਲੈਂਦੇ ਨੇ ਕਿ ਉਹਨਾਂ ਨੇ ਮੈਡੀਕਲ ਲਾਈਨ ਦੇ ਵਿੱਚ ਜਾਣਾ ਕਿ ਇੰਜੀਨੀਅਰਿੰਗ ਲਾਈਨ ਦੇ ਵਿੱਚ ਜਾਣਾ ਹੈਗਾ, ਠੀਕ। ਤਾਂ ਇਹ ਚੀਜ਼ ਵੀ ਤੁਹਾਡੀ ਹੋ ਸਕਦੀ ਹੈਗੀ ਆ। ਫਿਰ ਉਸ ਤੋਂ ਬਾਅਦ ਹੈ ਕਮਰਸ। ਜਿਹੜੇ ਬੱਚੇ ਅਕਾਊਂਟ ਦੇ ਮੈਟਰ ਦੇ ਵਿੱਚ ਅੱਛੇ ਨੇ, ਠੀਕ ਹੈ, ਬਿਜ਼ਨਸ ਦੇ ਵਿੱਚ ਅੱਛੇ ਨੇ, ਤਾਂ ਉਹ ਬੱਚੇ ਕਮਰਸ ਚੂਜ਼ ਕਰਦੇ ਨੇ, ਠੀਕ ਹੈ। ਜਿਹੜੇ ਬੱਚਿਆਂ ਨੇ ਜਾਣੀ ਕਿ ਤੁਸੀਂ ਕਹਿ ਲਓ ਕਿ ਇੱਕ ਤਰ੍ਹਾਂ ਦਾ ਬਿਜ਼ਨਸ ਫੀਲਡ ਦੇ ਵਿੱਚ ਜਾਣਾ, ਸ਼ੇਅਰ ਮਾਰਕੀਟ ਦੇ ਵਿੱਚ ਜਾਣਾ, ਠੀਕ ਹੈ, ਇਸ ਤਰ੍ਹਾਂ ਦੇ ਬੱਚੇ ਨੇ ਜਿਹੜੇ ਉਹ ਕਮਰਸ ਦੇ ਵਿੱਚ ਵੀ ਆਪਟ ਕਰ ਲੈਂਦੇ ਨੇ। ਫਿਰ ਹੈ arts and humanities. Arts and humanities ਆਮ ਤੌਰ ਤੇ ਜਿਹੜਾ ਜ਼ਿਆਦਾਤਰ ਜਿਹੜਾ ਹੈ ਬੱਚੇ ਉਹ ਜਿਹੜੇ ਨਹੀਂ ਅੱਛੇ ਹੁੰਦੇ ਮੈਥ ਸਾਇੰਸ ਦੇ ਵਿੱਚ, ਉਹਨਾਂ ਨੂੰ ਲੱਗਦਾ ਆ, ਤਾਂ ਉਹ ਕੀ ਕਰਦੇ ਨੇ? ਹਿਊਮੈਨਿਟੀਜ਼ ਚੂਜ਼ ਕਰ ਲੈਂਦੇ ਨੇ, ਠੀਕ ਹੈ। ਉਸ ਤੋਂ ਇਲਾਵਾ ਵੀ ਸਾਡੇ ਕੋਲ ਵੋਕੇਸ਼ਨਲ ਕੋਰਸਿਸ ਬਹੁਤ ਸਾਰੇ ਹੁੰਦੇ ਨੇ, ਠੀਕ। ਵੋਕੇਸ਼ਨਲ ਕੋਰਸਿਸ ਦੇ ਵਿੱਚ ਜਿਸ ਤਰ੍ਹਾਂ ਤੁਹਾਡਾ ਜਿਹੜਾ ਹੈ ਸਟਿਚਿੰਗ ਦਾ ਕੰਮ ਹੋ ਗਿਆ, ਜਿਹੜਾ ਮੇਕਅਪ ਆਰਟਿਸਟ ਦਾ ਕੰਮ ਹੋ ਗਿਆ, ਜਾਂ ਨਿਟਿੰਗ ਦਾ ਹੋ ਗਿਆ, ਜਾਂ ਟੈਕਸਟਾਈਲ ਦਾ ਹੋ ਗਿਆ, ਠੀਕ ਹੈ, ਜਾਂ ਜਿਹੜਾ ਹੈਗਾ ਉਹ ਡਿਫੈਂਸ ਦਾ ਹੋ ਗਿਆ, ਬਹੁਤ ਸਾਰੇ ਕੰਮ ਨੇ। ਵੋਕੇਸ਼ਨਲ ਕੋਰਸਿਸ ਵੀ ਤੁਸੀਂ ਸਟਰੀਮਸ ਹੈਗੀਆਂ ਨੇ, ਉਹ ਵੀ ਚੁਣ ਸਕਦੇ ਹੋ। ਉਸ ਤੋਂ ਇਲਾਵਾ ਪੋਲੀਟੈਕਨਿਕਸ ਦੇ ਵਿੱਚ ਡਿਪਲੋਮਾ ਨੇ ਬਹੁਤ ਸਾਰੇ ਕੀਤੇ ਜਾ ਸਕਦੇ ਨੇ ਆਫਟਰ tenth, ਜਿੱਦਾਂ ਲੁਧਿਆਣੇ ਦੇ ਵਿੱਚ ਹੀ ਸੀ ਟੀ ਆਰ ਹੈ, ਠੀਕ ਹੈ, ਜੀ ਐਨ ਈ ਹੈ। ਉਹਦੇ ਵਿੱਚ ਆਫਟਰ tenth ਤੁਸੀਂ ਪੋਲੀਟੈਕਨਿਕ, ਜਿੰਨੇ ਤੁਹਾਡੇ I T I ਹੈਗੇ ਨੇ, ਉਹਨਾਂ ਦੇ ਵਿੱਚ ਜਾ ਕੇ ਤੁਸੀਂ ਜਿਹੜੇ ਡਿਪਲੋਮਾਸ ਨੇ ਕਿਸੇ ਵੀ ਫੀਲਡ ਨਾਲ ਰਿਲੇਟਡ, ਉਹ ਜ਼ਰੂਰ ਕਰ ਸਕਦੇ ਹੋ। ਜਿਸ ਤਰ੍ਹਾਂ ਕਈ ਬੱਚੇ ਜਿਹੜੇ ਨੇ ਇਲੈਕਟ੍ਰੀਕਲ ਦਾ ਕੰਮ ਕਰਦੇ ਨੇ, ਠੀਕ ਹੈ, ਇਲੈਕਟ੍ਰੋਨਿਕਸ ਦਾ ਕਰਦੇ ਨੇ, ਤਾਂ ਮਕੈਨਿਕ ਬਣਨਾ ਚਾਹੁੰਦੇ ਨੇ, ਤਾਂ ਉਹ ਇਹ ਡਿਪਲੋਮਾਸ ਕਰਕੇ ਉਹ ਜਿਹੜਾ ਹੈ ਉੱਧਰ ਨੂੰ ਵੀ ਜਾ ਸਕਦੇ ਨੇ। ਤਾਂ ਇਸ ਕਰਕੇ ਇਹ ਸਾਡੇ ਕੋਲ ਮੇਨਲੀ ਜਿਹੜੀਆਂ ਫਾਈਵ ਸਟਰੀਮਸ ਨੇ, ਉਹ ਸਾਡੇ ਕੋਲ ਹੁੰਦੀਆਂ ਨੇ, ਠੀਕ, ਜਿਹੜੀਆਂ ਤੁਸੀਂ ਆਫਟਰ tenth choose ਕਰਨੀਆਂ ਹੁੰਦੀਆਂ ਨੇ। ਉਹਦੇ ਲਈ ਜੋ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਉਹਦੇ ਵਿੱਚ ਜ਼ਰੂਰ ਖਿਆਲ ਰੱਖੋ ਕਿ ਆਪਣੇ ਇੰਟਰਸਟ, ਆਪਣੀ ਜਿਹੜੀਆਂ ਜ਼ਰੂਰਤਾਂ ਨੇ, ਉਹਨੂੰ ਦੇਖੋ। ਹੁਣ ਆਪਾਂ ਵਨ ਬਾਏ ਵਨ ਇੱਕ ਇੱਕ ਸਟਰੀਮ ਨੂੰ ਦੇਖਦੇ ਹਾਂ ਕਿ ਉਹਦੇ ਵਿੱਚ ਕੀ ਹੁੰਦਾ ਹੈ। ਜਦੋਂ ਆਪਾਂ ਗੱਲ ਕਰਦੇ ਹਾਂ ਸਾਇੰਸ ਸਟਰੀਮ ਦੀ, ਠੀਕ ਹੈ, ਸਾਇੰਸ ਸਟਰੀਮ ਦੇ ਵਿੱਚ ਸਾਡੇ ਕੋਲ, ਮੈਂ ਪਹਿਲਾਂ ਵੀ ਤੁਹਾਨੂੰ ਗੱਲ ਕਰੀ ਆ, ਫਿਜ਼ਿਕਸ, ਕੈਮਿਸਟਰੀ, ਮੈਥਸ, ਬਾਇਓਲੋਜੀ ਤੇ ਕੰਪਿਊਟਰ ਸਾਇੰਸ ਵੀ ਐਡ ਕਰ ਸਕਦੇ ਹਾਂ, ਜਦੋਂ ਕਿ ਅੱਜ ਦੇ ਮਾਡਰਨ ਆਪਾਂ ਇਰਾ ਦੀ ਗੱਲ ਕਰਦੇ ਹਾਂ, ਆਧੁਨਿਕ ਸਮੇਂ ਦੇ ਵਿੱਚ ਗੱਲ ਕਰਦੇ ਹਾਂ, ਤਾਂ ਇਹ ਬੱਚੇ ਤੁਸੀਂ ਉੱਥੇ ਆਹ ਵਿਸ਼ੇ ਤੁਹਾਨੂੰ ਜਿਹੜੇ ਨੇ ਉਹ ਸਾਇੰਸ ਸਟਰੀਮ ਜਿਹੜੇ ਬੱਚੇ ਆਪਟ ਕਰਨਗੇ, ਜਿਹੜੇ ਲੈਣਗੇ, ਉਹਨਾਂ ਨੂੰ ਇਹ ਪੜ੍ਹਨੇ ਹੋਣਗੇ।
ਉਹਦੇ ਵਿੱਚ ਤੁਸੀਂ ਕਰ ਕੀ ਸਕਦੇ ਹੋ? ਤੁਸੀਂ ਮੈਡੀਸਨ ਦੇ ਲਈ ਕੰਮ ਕਰ ਸਕਦੇ ਹੋ, ਇੰਜੀਨੀਅਰਿੰਗ ਲਈ ਕਰ ਸਕਦੇ ਹੋ, ਰਿਸਰਚ ਕਰਦੇ ਹੋ, ਕੋਈ ਵੀ ਟੈਕਨੋਲੋਜੀ ਦੇ ਵਿੱਚ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਸਾਇੰਸ ਸਟਰੀਮ ਚੂਜ਼ ਕੀਤੀ ਹੋਈ ਆ ਤਾਂ ਉਹ ਜਾ ਸਕਦੇ ਹੋ। ਜਿਨ੍ਹਾਂ ਨੇ ਮੈਡੀਕਲ ਲਿਆ ਉਹ ਡਾਕਟਰ, ਨਰਸ, ਠੀਕ ਹੈ ਨਾ, ਜਾਂ ਹੋਟਲ ਮੈਨੇਜਮੈਂਟ, ਉੱਧਰ ਜਾ ਸਕਦੇ ਨੇ ਬੱਚੇ। ਇੰਜੀਨੀਅਰਿੰਗ ਦੇ ਵਿੱਚ ਜਾ ਸਕਦੇ ਨੇ, ਬੀਟੈਕ ਵਗੈਰਾ ਕਰਕੇ ਡਾਟਾ ਸਾਇੰਟਿਸਟ ਬਣ ਸਕਦੇ ਨੇ, ਰਿਸਰਚਰ ਬਣ ਸਕਦੇ ਨੇ ਉਹ ਬੱਚੇ, ਠੀਕ ਹੈ ਨਾ। ਅਗਰ ਤੁਹਾਡੀ ਇੱਛਾ ਇਹਨਾਂ ਵਿੱਚੋਂ ਕੁਝ ਵੀ ਬਣਨ ਦੀ ਹੈ ਤਾਂ ਮੇਰੀ ਤੁਹਾਨੂੰ ਸਲਾਹ ਹੋਊਗੀ ਕਿ ਤੁਸੀਂ ਸਾਇੰਸ ਸਟਰੀਮ ਜ਼ਰੂਰ ਲਓ। ਪਰ ਇੱਥੇ ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਐਡ ਕਰਨੀ ਚਾਹਾਂਗਾ। ਕਈ ਵਾਰ ਬੱਚੇ ਆਪਣੇ ਨਾਲ ਦੇ ਬੱਚੇ ਜਿਹੜੇ ਅੱਛੇ ਪਿੰਡਾਂ ਦੇ ਵਿੱਚ ਖਾਸ ਕਰਨ ਵਾਲੇ ਜਾਂ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਨੇ, ਠੀਕ ਹੈ, ਜਾਂ ਪ੍ਰਾਈਵੇਟ ਵੀ ਹੋ ਸਕਦੇ ਨੇ, ਬੱਚੇ ਅੱਛੇ ਹੁੰਦੇ ਨੇ ਪੜ੍ਹਨ ਦੇ ਵਿੱਚ, ਪਰ ਉਹ ਆਪਣੇ ਸਾਥੀਆਂ ਦੇ ਨਾਲ, ਠੀਕ ਹੈ, ਲੱਗ ਕੇ ਜਾਂ ਉਹ ਸਾਥੀਆਂ ਦੇ ਪ੍ਰਭਾਵ ਦੇ ਅਧੀਨ ਉਹ ਫਿਜ਼ਿਕਸ, ਕੈਮਿਸਟਰੀ ਜਾਂ ਮੈਥ ਜਾਂ ਸਾਇੰਸ ਸਟਰੀਮ ਲੈ ਲੈਂਦੇ ਨੇ, ਠੀਕ ਹੈ। ਪਰ ਇੱਥੇ ਮੈਂ ਇਹ ਜ਼ਰੂਰ ਗੱਲ ਕਰੂੰਗਾ ਕਿ ਇੱਕ ਇਹਦੇ ਵਿੱਚ ਤੁਹਾਡੀ ਜਿਹੜੀ ਹੈ ਉਹ ਇੰਗਲਿਸ਼ ਹੈ, ਉਹ ਬਹੁਤ ਅੱਛੀ ਹੋਣੀ ਚਾਹੀਦੀ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਇਹ ਸਬਜੈਕਟ ਨੇ, ਇਹਨਾਂ ਦੀਆਂ ਬੁੱਕਸ ਜਿਹੜੀਆਂ ਨੇ ਉਹ ਇੰਗਲਿਸ਼ ਦੇ ਵਿੱਚ ਹੀ ਮਿਲਦੀਆਂ ਨੇ। ਅਗਰ ਤੁਹਾਡੀ ਇੰਗਲਿਸ਼ ਕਮਜ਼ੋਰ ਹੈ ਤਾਂ ਤੁਹਾਨੂੰ ਇੱਥੇ ਦਿੱਕਤ ਆ ਸਕਦੀ ਹੈਗੀ ਆ, ਠੀਕ ਹੈ। ਜੇ ਨਾਨ ਮੈਡੀਕਲ ਕਰ ਰਹੇ ਹੋ ਤਾਂ ਤੁਹਾਡਾ ਮੈਥ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਸਟਰੋਂਗ ਹੋਣਾ ਚਾਹੀਦਾ ਹੈ, ਕਿਉਂਕਿ ਪਲੱਸ ਵਨ ਟੂ ਦੇ ਵਿੱਚ ਜਿਹੜੀ ਸਾਇੰਸ ਹੈ ਉਹ ਉਨੀ ਬੇਸਿਕ ਸਾਇੰਸ ਨਹੀਂ ਰਹਿੰਦੀ, ਬੜੀ ਐਡਵਾਂਸ ਹੋ ਜਾਂਦੀ ਹੈਗੀ ਆ, ਠੀਕ ਹੈ। ਫਿਜ਼ਿਕਸ, ਕੈਮਿਸਟਰੀ ਹੈ ਜਿਹੜੀ ਉਹ ਵੀ ਬੜੀ ਐਡਵਾਂਸ ਲੈਵਲ ਦੀ ਹੁੰਦੀ ਹੈ, ਠੀਕ ਹੈ ਨਾ, ਜਿਹਦੇ ਨਾਲ ਕਿ ਤੁਹਾਨੂੰ ਉਸ ਲੈਵਲ ਤੱਕ ਪੜ੍ਹਨਾ ਪੈਂਦਾ। ਬੁੱਕਸ ਨੇ ਜਿਹੜੀਆਂ ਉਹ ਕਾਫੀ ਜ਼ਿਆਦਾ ਡੀਪ, ਜਿਹੜੀਆਂ ਵਾਸਟ ਨੌਲੇਜ ਵਾਲੀਆਂ ਹੁੰਦੀਆਂ ਨੇ। ਫਿਰ ਇੱਕ ਇੱਥੇ ਮੈਂ ਖਾਸ ਕਰ ਪਿੰਡ ਦੇ ਬੱਚਿਆਂ ਲਈ ਜ਼ਰੂਰ ਕਹਾਂਗਾ ਕਿ ਇਹਦੇ ਵਿੱਚ ਇਕੱਲਾ ਸਕੂਲ ਦੇ ਵਿੱਚ ਪੜ੍ਹ ਕੇ ਬੱਚਿਓ ਨਹੀਂ ਸਰਦਾ, ਤੁਹਾਨੂੰ ਐਕਸਟਰਾ ਟਿਊਸ਼ਨ ਹੈ ਜਿਹੜੀ ਉਹ ਜ਼ਰੂਰ ਲੈਣੀ ਪੈਂਦੀ ਆ, ਉਸ ਤੋਂ ਬਿਨਾਂ ਕੰਮ ਨਹੀਂ ਚੱਲਦਾ, ਠੀਕ ਹੈ। ਅਤੇ ਉਹ ਜਿਹੜੀ ਟਿਊਸ਼ਨ ਹੈ ਉਹ ਵੀ ਤਕਰੀਬਨ ਤਕਰੀਬਨ one thousand rupees per subject minimum ਤੁਹਾਨੂੰ ਮਿਲਦੀ ਆ। ਤਾਂ ਇਸ ਕਰਕੇ ਅਗਰ ਤੁਹਾਡੇ ਪੇਰੈਂਟਸ ਇੰਨਾ ਖਰਚਾ ਚੁੱਕ ਸਕਦੇ ਨੇ, ਕਿਤਾਬਾਂ ਵੀ ਥੋੜ੍ਹੀਆਂ ਮਹਿੰਗੀਆਂ ਹੁੰਦੀਆਂ ਨੇ, ਟਿਊਸ਼ਨ ਵੀ ਤਕਰੀਬਨ ਤਿੰਨੋਂ ਸਬਜੈਕਟਾਂ ਦੀ ਰੱਖਣੀ ਪੈਂਦੀ ਹੈ। ਪਰ ਹਾਂ, ਅਗਰ ਤੁਸੀਂ ਬਹੁਤ ਜ਼ਿਆਦਾ ਮਿਹਨਤੀ ਹੋ, ਘਰ ਬੈਠ ਕੇ ਅੱਜ ਕੱਲ੍ਹ YouTube ਦੇ ਉੱਤੇ ਚੈਨਲਸ ਨੇ ਫ੍ਰੀ ਆਫ ਕਾਸਟ ਵੀ ਬਹੁਤ ਸਾਰੇ ਮਿਲ ਜਾਂਦੇ ਨੇ, ਔਨਲਾਈਨ ਵੀ ਸਟੱਡੀ ਕੀਤੀ ਜਾਂਦੀ ਆ, ਪਰ ਜ਼ਿਆਦਾਤਰ ਜਿਹੜਾ ਹੈ ਆਫਲਾਈਨ ਤੁਹਾਨੂੰ ਟਿਊਸ਼ਨਸ ਰੱਖਣੀਆਂ ਪੈਂਦੀਆਂ ਨੇ। ਅਗਰ ਤੁਸੀਂ ਇਹਨੂੰ ਆਪਟ ਕਰਦੇ ਹੋ ਸਾਇੰਸ ਨੂੰ, ਤਾਂ ਤੁਹਾਨੂੰ ਇੰਨਾ ਕੁ ਜਿਹੜਾ ਹੈ ਪੇ ਜ਼ਰੂਰ ਕਰਨ ਦੀ ਕਪੈਸਿਟੀ ਤੁਹਾਡੇ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਦੇਖਿਆ ਕਈ ਵਾਰ ਬੱਚੇ ਆਪਣੇ ਸਾਥੀ ਵਿਦਿਆਰਥੀਆਂ ਦੇ ਨਾਲ ਲੱਗ ਕੇ ਸਾਇੰਸ ਆਪਟ ਕਰ ਲੈਂਦੇ ਨੇ, ਫਿਰ ਉਹ ਖਰਚਿਆਂ ਕਾਰਨ ਹੈ ਜਿਹੜਾ ਉਹ ਅੱਗੇ ਨਹੀਂ ਜਾ ਪਾਉਂਦੇ ਅਤੇ ਫਿਰ ਇਨ ਬਿਟਵੀਨ ਹੀ ਉਹਨਾਂ ਨੂੰ ਛੱਡ ਕੇ ਸਾਇੰਸ ਜਿਹੜਾ ਦੁਬਾਰਾ ਮੁੜ ਕੇ ਆਰਟਸ ਜਾਂ ਕਮਰਸ ਵੱਲ ਆਉਣਾ ਪੈਂਦਾ, ਠੀਕ ਹੈ। ਇਹਨੂੰ ਅਸੀਂ ਸਭ ਤੋਂ ਡਿਫੀਕਲਟ ਮੰਨਦੇ ਹਾਂ, ਪਰ ਹਾਂ, ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਲਈ ਇਹ ਡਿਫੀਕਲਟ ਨਹੀਂ ਹੈਗਾ ਜੇ ਤੁਹਾਡਾ ਇੰਟਰਸਟ ਹੈ। ਐਸਾ ਵੀ ਗੱਲ ਨਹੀਂ ਕਿ ਟਿਊਸ਼ਨ ਨਾਲ ਹੀ ਪੜ੍ਹੇ ਜਾ ਸਕਦੇ ਨੇ, ਟਿਊਸ਼ਨ ਤੋਂ ਬਿਨਾਂ ਵੀ ਹੋ ਸਕਦੇ ਨੇ, ਪਰ ਉਹਦੇ ਲਈ ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਹੈ ਜਿਹੜੀ ਉਹ ਕਰਨੀ ਪਵੇਗੀ।
ਅਗਲੀ ਸਟਰੀਮ ਹੈ ਸਾਡੇ ਕੋਲ ਕਮਰਸ ਦੀ, ਠੀਕ ਹੈ, ਜਿਹਦੇ ਵਿੱਚ ਤੁਸੀਂ ਪਲੱਸ ਟੂ ਕਮਰਸ ਕਰਨ ਤੋਂ ਬਾਅਦ ਬੀਕਾਮ ਵਗੈਰਾ ਕਰ ਸਕਦੇ ਹੋ, ਬੈਚਲਰ ਆਫ ਕਮਰਸ ਦੀ, ਠੀਕ ਆ, ਸੀਏ ਕਰ ਸਕਦੇ ਹੋ, ਠੀਕ ਹੈ, ਸੀਐਸ ਕਰ ਸਕਦੇ ਹੋ, ਕੈਰੀਅਰ ਜਿਹੜਾ ਹੈ, ਠੀਕ ਹੈ, ਅਕਾਊਂਟੈਂਟ ਬਣ ਸਕਦੇ ਹੋ ਤੇ ਕੰਪਨੀ ਸੈਕਟਰੀ ਬਣ ਸਕਦੇ ਹੋ, ਬੀਕਾਮ ਕਰ ਸਕਦੇ ਹੋ, ਐਮਬੀਏ ਕਰ ਸਕਦੇ ਹੋ, ਬੈਂਕਰਸ ਬਣ ਸਕਦੇ ਹੋ। ਤਾਂ ਇਹ ਸਾਰੇ ਕੰਮ ਤੁਸੀਂ ਕਰ ਸਕਦੇ ਹੋ, ਠੀਕ। ਤਾਂ ਇਹਦੇ ਵਿੱਚ ਤੁਹਾਨੂੰ mainly accountancy, economics, business studies ਨੇ ਜਿਹੜੇ ਉਹ, ਜਾਂ ਲਾਅ ਹੈ, ਬਿਜ਼ਨਸ ਲਾਅ ਹੈ, ਉਹ ਪੜ੍ਹਨਾ ਪੈਂਦਾ ਹੈ, ਠੀਕ ਹੈ। ਤੇ ਇਹ ਵੀ ਆਮ ਤੌਰ ਤੇ ਅਕਾਊਂਟੈਂਸੀ ਹੈ ਜਿਹੜਾ ਮੈਥਮੈਟਿਕਸ ਦਾ ਪਾਰਟ ਹੀ ਹੋ ਗਿਆ, ਸਟੈਟਿਕਸ ਦਾ, ਠੀਕ ਹੈ ਨਾ। ਤਾਂ ਇਹ ਚੀਜ਼ ਦੇ ਬਾਰੇ ਤੁਹਾਨੂੰ ਜਾਣਕਾਰੀ ਹੋਵੇ। ਇਹ ਸ਼ੇਅਰ ਮਾਰਕੀਟ ਦੇ ਲਈ ਵੀ ਅੱਛੀ ਹੈਗੀ ਆ। ਜਿਹੜੇ ਬੱਚੇ ਅੱਜ ਕੱਲ੍ਹ ਜਿਸ ਤਰ੍ਹਾਂ ਕਿ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਕਿ ਸ਼ੇਅਰ ਮਾਰਕੀਟ ਦੇ ਵਿੱਚ ਬੱਚੇ ਇੰਟਰਸਟ ਲੈ ਰਹੇ ਨੇ, ਤਾਂ ਉੱਧਰ ਵੀ ਜਾਣਾ ਚਾਹੁੰਦੇ ਹੋ ਤਾਂ ਕਮਰਸ ਜਿਹੜਾ ਹੈ ਇੱਕ ਬਹੁਤ ਅੱਛੀ ਸਟਰੀਮ ਹੈ, ਠੀਕ ਹੈ। ਕਈ ਬੱਚੇ ਕਲੈਟ ਦਾ ਪੇਪਰ ਵੀ ਜਿਹੜਾ ਹੈ ਉਹ ਕਮਰਸ ਤੋਂ ਬਾਅਦ ਕਲੀਅਰ ਕਰਦੇ ਨੇ, ਲਾਅ ਕਰਨਾ ਚਾਹੁੰਦੇ ਨੇ, ਉਹ ਪਲੱਸ ਟੂ ਆਰਟਸ ਤੋਂ ਬਾਅਦ ਵੀ ਹੋ ਸਕਦਾ ਹੈ, ਠੀਕ ਹੈ। ਤਾਂ ਇਸ ਕਰਕੇ ਇਹ ਕਮਰਸ ਦੇ ਲਈ ਹੈ ਜਿਹੜੇ ਬੱਚੇ ਇਕਨੋਮਿਕਸ ਦੇ ਵਿੱਚ ਇੰਟਰਸਟਿਡ ਨੇ, ਜਿਹੜੇ ਇਕੋਨਮੀ, ਪੈਸੇ ਨਾਲ ਸੰਬੰਧਿਤ ਜਿਹੜਾ ਕੰਮ ਹੈ, ਫਾਈਨਾਂਸ ਨਾਲ ਸੰਬੰਧਿਤ ਜਿਹੜਾ ਕੰਮ ਹੈ, ਉਹ ਕਰਨਾ ਚਾਹੁੰਦੇ ਨੇ, ਠੀਕ ਹੈ। ਤਾਂ ਇਸ ਕਰਕੇ ਉਹਦੇ ਉਹ ਬੱਚਿਆਂ ਨੂੰ ਮੈਂ ਰਿਕਮੈਂਡ ਕਰੂੰਗਾ ਕਿ ਉਹ ਕਮਰਸ ਲੈਣ। ਇਹ ਵੀ ਇਹਦੇ ਵਿੱਚ ਵੀ ਇੰਗਲਿਸ਼ ਅੱਛੀ ਹੋਣੀ ਜ਼ਰੂਰੀ ਹੈਗੀ ਆ, ਠੀਕ ਹੈ, ਕਿਉਂਕਿ ਇਹਦੀਆਂ ਬੁੱਕਸ ਵੀ, ਅਕਾਊਂਟ ਦਾ ਕੰਮ ਵੀ ਜ਼ਿਆਦਾਤਰ ਇੰਗਲਿਸ਼ ਦੇ ਵਿੱਚ ਹੀ ਹੁੰਦਾ ਹੈ ਤੇ ਇਹਦੇ ਵਿੱਚ ਵੀ ਟਿਊਸ਼ਨ ਜਿਹੜੀ ਹੈ ਆਮ ਬੱਚਿਆਂ ਨੂੰ ਰੱਖਣੀ ਪੈਂਦੀ ਹੈ, ਕਿਉਂਕਿ ਆਮ ਤੌਰ ਤੇ ਇਹ ਵਿਸ਼ੇ ਨੇ ਜਿਹੜੇ ਥੋੜ੍ਹੇ ਜਿਹੇ ਦਸਵੀਂ ਤੋਂ ਅਲੱਗ ਹਟ ਕੇ, ਤੁਸੀਂ ਸਿਰਫ ਦਸਵੀਂ ਦੇ ਵਿੱਚ ਜਿਹੜੀ ਹੈ ਉਹ ਇਕਨੋਮਿਕਸ ਵਾਲਾ ਪਾਰਟ ਹੈ ਉਹ ਕੀਤਾ ਹੁੰਦਾ, ਤਾਂ ਇਹ ਇਕਨੋਮਿਕਸ ਨੂੰ ਹੀ ਅੱਗੇ ਡਿਟੇਲ ਦੇ ਵਿੱਚ ਬਾਈਫਰਕੇਟ ਕਰਕੇ ਅਲੱਗ-ਅਲੱਗ ਸਬਜੈਕਟ ਬਣਦੇ ਨੇ ਜਿਹੜੇ ਕਿ ਸਾਨੂੰ ਕਮਰਸ ਦੇ ਵਿੱਚ ਪੜ੍ਹਨੇ ਹੁੰਦੇ ਨੇ। ਤੇ ਇਸ ਕਰਕੇ ਤੁਸੀਂ ਇਹ ਅਗਰ ਤੁਹਾਨੂੰ ਇੰਟਰਸਟ ਇੱਧਰ ਹੈ, ਤੁਹਾਡਾ ਕੈਰੀਅਰ ਇਸ ਤਰ੍ਹਾਂ ਦਾ ਤੁਸੀਂ ਅਪਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕਮਰਸ ਨੂੰ ਵੀ ਚੂਜ਼ ਕਰ ਸਕਦੇ ਹੋ। ਤੇ ਅਗਲਾ ਸਾਡੇ ਕੋਲ ਆ ਗਿਆ ਆਰਟਸ ਦਾ, ਠੀਕ ਹੈ। ਜਿਹੜੇ ਬੱਚੇ ਸੋਸ਼ਲ ਸਟੱਡੀ, ਜਿਸ ਤਰ੍ਹਾਂ ਤੁਸੀਂ ਐਸਐਸਟੀ ਪੜ੍ਹਦੇ ਹੋ tenth ਦੇ ਵਿੱਚ, ਉਹਦੇ ਨਾਲ ਰਿਲੇਟਡ ਸਬਜੈਕਟ ਨੇ, ਲੈਂਗੁਏਜ ਕੋਈ ਵੀ ਪੰਜਾਬੀ, ਹਿੰਦੀ, ਠੀਕ ਹੈ, ਇੰਗਲਿਸ਼, ਜਿਹੜੀਆਂ ਇਹ ਲੈਂਗੁਏਜ ਨੇ, ਅਗਰ ਉਹਨਾਂ ਦੇ ਵਿੱਚ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਹੋ, ਟੀਚਿੰਗ ਦੇ ਵਿੱਚ, ਲੈਂਗੁਏਜ ਦੇ ਵਿੱਚ, ਲਿਟਰੇਚਰ ਦਾ ਕੁਝ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਜਿਹੜੀ ਹੈ ਹਿਊਮੈਨਿਟੀਜ਼ ਗਰੁੱਪ ਜਾਂ ਆਰਟਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਵਿਸ਼ਾ ਤੁਸੀਂ ਆਪਟ ਕਰ ਸਕਦੇ ਹੋ, ਜਿਹਦੇ ਵਿੱਚ history, geography, political science, languages ਸਾਰੀਆਂ ਨੇ ਉਹ ਆ ਜਾਂਦੀਆਂ ਨੇ। ਇਹ ਬੈਸਟ ਹੈਗਾ ਤੁਹਾਡੇ ਲਈ ਜੇ ਤੁਸੀਂ ਸਿਵਲ ਸਰਵਿਸਿਜ਼ ਲਈ ਤਿਆਰੀ ਕਰਨੀ ਆ, ਪੀਸੀਐਸ, ਠੀਕ ਹੈ, ਜਾਂ ਯੂਪੀਐਸਸੀ ਦੀ ਤਿਆਰੀ ਕਰਨੀ ਹੈਗੀ ਆ, ਠੀਕ। ਉਹ ਉੱਪਰ ਵਾਲੇ ਵਿਸ਼ਿਆਂ ਨਾਲ ਵੀ ਹੋ ਸਕਦੀ ਹੈ, ਸਾਇੰਸ ਨਾਲ ਵੀ ਹੋ ਸਕਦੀ ਆ, ਕਮਰਸ ਨਾਲ ਵੀ ਹੋ ਸਕਦੀ ਆ, ਪਰ ਇਹ ਕੀ ਆ ਕਿ ਜ਼ਿਆਦਾਤਰ ਜੀਕੇ ਦਾ ਪਾਰਟ ਇਹਦੇ ਵਿੱਚ ਕਵਰ ਹੋ ਜਾਂਦਾ, ਤਾਂ ਤੁਸੀਂ ਇੱਥੇ ਵੀ ਆ ਸਕਦੇ ਹੋ। ਲਾਅ ਕਰਨਾ ਚਾਹੁੰਦੇ ਹੋ, ਵਕੀਲ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਜਰਨਲਿਜ਼ਮ ਤੁਸੀਂ ਕਰਨਾ ਚਾਹੁੰਦੇ ਹੋ, ਪੱਤਰਕਾਰ ਬਣਨਾ ਚਾਹੁੰਦੇ ਹੋ, ਤਾਂ ਵੀ ਆਰਟਸ ਕਾਫੀ ਅੱਛਾ ਹੈਗਾ। ਸਾਈਕੋਲੋਜੀ ਤੁਸੀਂ ਪੜ੍ਹਨਾ ਚਾਹੁੰਦੇ ਹੋ, ਮਨੋਵਿਗਿਆਨੀ, ਸਾਈਕੋਲੋਜੀ ਇਸ ਤਰ੍ਹਾਂ ਦਾ ਹੈ ਕਿ ਵਿਸ਼ਾ ਹੈ ਜਿਹੜਾ ਹੈ ਆਰਟਸ ਦਾ, ਪਰ ਜੇ ਤੁਸੀਂ ਮਾਸਟਰਸ ਕਰਦੇ ਹੋ, ਤੁਸੀਂ ਇੱਧਰ ਵੀ ਡਾਕਟਰ ਬਣ ਸਕਦੇ ਹੈਗੇ ਹੋ। ਅੱਜ ਦੇ ਸਮੇਂ ਵਿੱਚ ਇਸ ਦੀ ਵੀ ਕਾਫੀ ਸਾਰੀ ਡਿਮਾਂਡ ਹੈਗੀ ਆ, ਜੀਓਗ੍ਰਾਫੀ ਦੀ ਕਾਫੀ ਸਾਰੀ ਡਿਮਾਂਡ ਹੈ। ਪਰ ਇੱਥੇ ਤੁਸੀਂ ਇਹ ਜ਼ਰੂਰ ਖਿਆਲ ਰੱਖਣਾ, ਜਦ ਤੁਸੀਂ ਆਰਟਸ ਲੈਣਾ, ਤੁਹਾਨੂੰ ਤਿੰਨ ਜਿਹੜੇ ਸਬਜੈਕਟ ਨੇ ਆਪਟ ਕਰਨੇ ਹੁੰਦੇ ਆ, ਤਾਂ ਤੁਸੀਂ ਇਹਨਾਂ ਵਿੱਚੋਂ ਕੋਈ ਦੋ ਸਬਜੈਕਟ ਲੈ ਸਕਦੇ ਹੋ ਤੇ ਇੱਕ ਲੈਂਗੁਏਜ ਲਓ। ਅਗਰ ਤੁਸੀਂ ਟੀਚਿੰਗ ਦੇ ਵਿੱਚ ਜਾਂਦੇ ਹੋ ਜਾਂ ਹੋਰ ਕਰਦੇ ਹੋ, ਤਿੰਨੋਂ ਹੀ ਜਿਹੜੇ ਸੋਸ਼ਲ ਸਟੱਡੀ ਸਬਜੈਕਟ ਮੇਰੀ ਪਰਸਨਲ ਸਲਾਹ ਹੋਊਗੀ ਕਿ ਨਾ ਲਿਓ, ਦੋ ਲੈ ਕੇ ਇੱਕ ਲੈਂਗੁਏਜ। ਕਈ ਬੱਚੇ ਇੱਥੇ ਕੀ ਕਰਦੇ ਨੇ, ਨਾਲ ਫਿਜ਼ੀਕਲ ਐਜੂਕੇਸ਼ਨ, ਠੀਕ ਹੈ ਨਾ, ਜਾਂ ਕੀ ਆ ਫਾਈਨ ਆਰਟਸ ਵੀ ਚੂਜ਼ ਕਰ ਸਕਦੇ ਨੇ। ਜਿਹੜੇ ਬੱਚੇ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਜਾਣਾ ਚਾਹੁੰਦੇ ਨੇ। ਫਾਈਨ ਆਰਟ ਹੈ ਜਿਹੜਾ, ਜਿਨ੍ਹਾਂ ਦੀ ਅੱਛੀ ਡਰਾਇੰਗ ਹੈ, ਠੀਕ ਹੈ, ਉਹ ਬੱਚੇ ਫਾਈਨ ਆਰਟ ਨੂੰ ਵੀ ਚੂਜ਼ ਕਰ ਲੈਂਦੇ ਨੇ। ਤਾਂ ਇਸ ਕਰਕੇ ਜਿਹੜੇ ਤੁਸੀਂ ਆਰਮੀ 'ਚ ਜਾਣਾ ਚਾਹੁੰਦੇ ਹੋ ਤਾਂ ਵੀ ਜਾ ਸਕਦੇ ਹੋ, ਪਰ ਅਗਰ ਤੁਸੀਂ ਏਅਰ ਫੋਰਸ ਜਾਂ ਤੁਸੀਂ ਜਿਹੜਾ ਹੈ ਉਹ ਨੇਵੀ ਦੇ ਵਿੱਚ ਜਾਣਾ, ਤਾਂ ਉਹਦੇ ਲਈ ਤੁਹਾਨੂੰ ਜਿਹੜਾ ਹੈ ਉਹ ਸਾਇੰਸ ਹੀ ਲੈਣੀ ਪਵੇਗੀ। ਉਹ ਸਾਇੰਸ ਵਾਲੇ ਬੱਚੇ ਹੀ ਉੱਧਰ ਜਾ ਸਕਦੇ ਹੈਗੇ ਨੇ, ਠੀਕ ਹੈ। ਉਸ ਤੋਂ ਇਲਾਵਾ ਸਾਡੇ ਕੋਲ ਵੋਕੇਸ਼ਨਲ ਕੁਛ ਕੋਰਸਿਸ ਨੇ ਜਿਹੜੇ ਬਹੁਤ ਸਾਰੇ ਆਉਂਦੇ ਨੇ, ਠੀਕ ਹੈ। ਉਹਨਾਂ ਦੇ ਵਿੱਚ ਤੁਸੀਂ I T I, fashion designing, hotel management, graphic designing course ਨੇ ਜਿਹੜੇ ਉਹ ਤੁਸੀਂ ਕਰ ਸਕਦੇ ਹੈਗੇ ਹੋ, ਜਿਹੜੇ ਨੇ tenth ਤੋਂ ਬਾਅਦ ਸਿੱਧਾ ਹੀ ਡਿਪਲੋਮਾ ਕੋਰਸਿਸ ਹੋ ਜਾਂਦੇ ਨੇ, ਠੀਕ ਹੈ। ਉਹਦੇ ਵਿੱਚ ਹੋਰ ਵੀ ਹੋਣਗੀਆਂ, ਵੈਬ ਡਿਵੈਲਪਰ, ਅੱਜ ਕੱਲ੍ਹ ਬਹੁਤ ਜ਼ਿਆਦਾ ਐਨੀਮੇਸ਼ਨ ਦਾ ਕੰਮ ਹੈਗਾ, ਕਾਰਟੂਨਸ ਵਗੈਰਾ ਬਣਾਉਣੇ, ਫੋਟੋਗ੍ਰਾਫੀ ਕਰ ਸਕਦੇ ਹੋ, ਠੀਕ ਹੈ। ਤਾਂ ਇਹ ਜਿਹੜੇ ਨੇ ਇਹ ਜਲਦੀ ਜੌਬਸ ਸਾਨੂੰ ਮਿਲ ਜਾਂਦੀਆਂ ਨੇ ਜਲਦੀ ਡਿਪਲੋਮਾ ਕਰਕੇ। ਪਰ ਇੱਥੇ ਮੈਂ ਕਹੂੰਗਾ ਕਈ ਬੱਚੇ tenth ਤੋਂ ਬਾਅਦ ਸਿੱਧੇ ਕੋਈ ਨਾ ਕੋਈ ਕੰਮ ਕਰਨ ਲੱਗ ਜਾਂਦੇ ਨੇ ਕਿਤੇ ਨਾ ਕਿਤੇ। ਉਹਦੇ ਨਾਲੋਂ ਬੈਟਰ ਹੈ ਕਿ ਤੁਸੀਂ ਇਹ ਡਿਪਲੋਮਾ ਜ਼ਰੂਰ ਕਰੋ ਤਾਂ ਕਿ ਤੁਹਾਡੇ ਕੋਲ ਸਰਟੀਫਿਕੇਟ ਜ਼ਰੂਰ ਹੋਵੇ, ਠੀਕ ਹੈ। ਸਰਟੀਫਿਕੇਟ ਹੋਏਗਾ ਤਾਂ ਤੁਸੀਂ ਜਿਹੜਾ ਕੋਈ ਵੀ ਕੰਮ ਅੱਗੇ, ਚਾਹੇ ਤੁਸੀਂ ਅਬਰੋਡ ਜਾਣਾ ਚਾਹੁੰਦੇ ਹੋ, ਬਾਹਰ ਜਾਣਾ ਚਾਹੁੰਦੇ ਹੋ ਜਾਂ ਕੋਈ ਜੌਬ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲ ਅਗਰ ਸਰਟੀਫਿਕੇਟ ਹੈ ਤਾਂ ਉਹ ਤੁਹਾਨੂੰ ਪ੍ਰੋਪਰ ਕਿਸੇ ਜਿਹੜੇ ਰਿਕੋਗਨਾਈਜ਼ਡ ਸੈਂਟਰ ਨੇ, ਇੰਸਟੀਟਿਊਸ਼ਨਸ ਨੇ, ਉਹਨਾਂ ਤੋਂ ਹੀ ਇਹ ਕੋਰਸਿਸ ਨੇ ਜਿਹੜੇ ਉਹ ਸਾਨੂੰ ਕਰਨੇ ਚਾਹੀਦੇ ਨੇ। ਖਾਸ ਕਰਕੇ ਲੜਕੀਆਂ ਨੇ, ਕਈ ਬਿਊਟੀ ਪਾਰਲਰ ਦਾ ਕੰਮ ਸਿੱਖ ਲੈਂਦੀਆਂ ਨੇ, ਠੀਕ ਹੈ। ਪਰ ਅਗਰ ਉਹ ਸਰਟੀਫਾਈਡ ਇੰਸਟੀਟਿਊਸ਼ਨ ਹੈ, ਉਹ ਤਾਂ ਹੀ ਤੁਹਾਨੂੰ ਫਾਇਦਾ ਹੋਏਗਾ, ਬਾਅਦ ਵਿੱਚ ਤੁਹਾਨੂੰ ਸਰਟੀਫਿਕੇਟ ਦਿੰਦਾ ਆ। ਚਾਹੇ ਤੁਸੀਂ ਸਟਿਚਿੰਗ ਦਾ ਕੰਮ ਸਿੱਖਦੇ ਹੋ ਜਾਂ ਤੁਸੀਂ ਹੋਮ ਸਾਇੰਸ ਦੇ ਵਿੱਚ ਕੋਈ ਕੁਕਰੀ ਦਾ ਕੰਮ ਸਿੱਖਦੇ ਹੋ, ਤਾਂ ਉਹ ਸਰਟੀਫਾਈਡ ਜਿਹੜੇ ਸਾਡੇ ਕੋਲ ਇੰਸਟੀਟਿਊਸ਼ਨਸ ਨੇ ਉਹਨਾਂ ਤੋਂ ਹੀ ਇਹ ਕਰਨੇ ਚਾਹੀਦੇ ਨੇ। ਉਸ ਤੋਂ ਇਲਾਵਾ ਆਈਟੀਆਈ ਦੇ ਵਿੱਚ ਡਿਪਲੋਮਾ ਕੋਰਸਿਸ ਹੁੰਦੇ ਨੇ, ਠੀਕ ਹੈ, ਪੋਲੀਟੈਕਨਿਕਸ ਦੇ ਵਿੱਚ, ਠੀਕ, ਉਹ ਅਸੀਂ ਕਰ ਸਕਦੇ ਹੈਗੇ ਆਫਟਰ ਜੋ tenth ਹੈਗੀ, ਠੀਕ ਹੈ। ਇਸ ਤੋਂ ਬਾਅਦ ਅਗਰ ਤੁਸੀਂ ਉਹ three year course ਕਰਦੇ ਹੋ ਤਾਂ ਇਕੁਇਵਲੈਂਟ ਟੂ twelfth ਹੀ ਉਹ ਮੰਨਿਆ ਜਾਂਦਾ ਹੈ, ਪਲੱਸ ਟੂ ਦੇ ਬਰਾਬਰ ਹੀ ਮੰਨਿਆ ਜਾਂਦਾ ਹੈ, ਠੀਕ। ਤੇ ਫਿਰ ਬਾਅਦ ਵਿੱਚ ਤੁਸੀਂ ਬੀਟੈਕ ਦੇ ਵਿੱਚ ਵੀ ਐਡਮਿਸ਼ਨ ਲੈ ਸਕਦੇ ਹੈਗੇ ਹੋ। ਇਹ ਤੁਹਾਡੇ ਕੋਲ ਪੋਲੀਟੈਕਨਿਕ ਕੋਰਸਿਸ ਨੇ, ਡਿਪਲੋਮਾ ਕੋਰਸਿਸ ਨੇ ਜਿਹੜੇ ਇਹ ਬਹੁਤ ਸਾਰੇ ਜੀਐਨਈ ਦੇ ਵਿੱਚ ਵੀ ਨੇ ਆਪਣੇ ਕੋਲ ਲੁਧਿਆਣੇ ਵਿਖੇ, ਠੀਕ ਹੈ। ਹੋਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਪੋਲੀਟੈਕਨਿਕ ਕਾਲਜਸ ਹੈਗੇ ਨੇ, ਠੀਕ ਹੈ। ਇੰਡੋ ਸਵਿਸ ਚੰਡੀਗੜ੍ਹ ਹੈਗਾ ਆ, ਸੀਟੀਆਰ ਲੁਧਿਆਣੇ ਹੈਗਾ। ਤਾਂ ਇਸ ਤਰ੍ਹਾਂ ਦੇ ਕੋਰਸਿਸ ਵੀ ਕੀਤੇ ਜਾ ਸਕਦੇ ਨੇ ਆਫਟਰ tenth, ਜੇ ਤੁਹਾਡਾ ਇੰਟਰਸਟ ਜਿਹੜਾ ਹੈ ਉਹ ਮਕੈਨੀਕਲ ਇੰਜੀਨੀਅਰਿੰਗ, ਠੀਕ ਹੈ, ਜਾਂ ਏਸੀ, ਬਹੁਤ ਸਾਰੇ ਇਸ ਤਰ੍ਹਾਂ ਦੇ ਇੰਜੀਨੀਅਰਿੰਗ ਵਾਲੇ ਪਾਰਟ ਨੇ ਜਿਨ੍ਹਾਂ ਦੇ ਵਿੱਚ ਹੋ ਸਕਦੇ ਨੇ, ਤਾਂ ਉਹ ਡਿਪਲੋਮਾ ਕੋਰਸਿਸ ਵੀ ਹੁੰਦੇ ਨੇ, ਠੀਕ ਹੈ। ਹੁਣ ਆਪਾਂ ਤਿੰਨੋਂ ਜਿਹੜੇ ਨੇ ਸਟਰੀਮ, ਪੰਜੋਂ ਸਟਰੀਮਸ ਨੇ, ਉਹਨਾਂ ਦੇ ਬਾਰੇ ਗੱਲ ਕਰ ਲਈ, ਵੋਕੇਸ਼ਨਲ ਕੋਰਸਿਸ ਤੇ ਪੋਲੀਟੈਕਨਿਕ ਡਿਪਲੋਮਾ ਦੇ ਬਾਰੇ ਵੀ। ਹੁਣ ਤੁਹਾਡੀ ਗੱਲ ਇੰਨੀ ਕੁ ਦਿਮਾਗ ਵਿੱਚ ਕਲੀਅਰ ਹੋਣੀ ਚਾਹੀਦੀ ਆ ਕਿ ਜਿਹੜੀ ਸਟਰੀਮ ਤੁਸੀਂ ਚੁਣ ਰਹੇ ਹੋ ਉਹਦੇ ਬਾਅਦ ਵਿੱਚ ਤੁਸੀਂ ਕੀ ਕੀ ਕੰਮ ਕਰ ਸਕਦੇ ਹੈਗੇ ਹੋ, ਠੀਕ ਹੈ। ਜਿਸ ਤਰ੍ਹਾਂ ਕਿ ਆਪਾਂ ਜਸਟ ਗੱਲ ਕਰਦੇ ਹਾਂ ਕਿ ਸਾਇੰਸ ਤੋਂ ਬਾਅਦ ਤੁਸੀਂ ਇੰਜੀਨੀਅਰਿੰਗ, ਮੈਡੀਸਨ ਦੇ ਵਿੱਚ, ਕਾਮਰਸ ਤੋਂ ਬਾਅਦ ਸੀ ਏ, ਐਮ ਬੀ ਏ, ਆਰਟਸ ਤੋਂ ਬਾਅਦ ਯੂਪੀ ਜਿਹੜਾ ਹੈ ਯੂਪੀਐਸਸੀ ਲਾਅ ਵਗੈਰਾ ਇਹ ਕਰ ਸਕਦੇ ਹੈਗੇ ਹੋ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਦੇ ਵਿੱਚ ਖਾਸ ਖਿਆਲ ਰੱਖੋ, ਜਿਹੜੀ ਵੀ ਸਟਰੀਮ ਤੁਸੀਂ ਚੂਜ਼ ਕੀਤੀ ਹੈ, ਕਿ ਤੁਹਾਡਾ ਫਿਊਚਰ ਦਾ ਵਿਜ਼ਨ ਕੀ ਹੈ ਤੇ ਤੁਸੀਂ ਉੱਧਰ ਜਾਣਾ ਹੈ, ਤਾਂ ਕਿ ਤੁਸੀਂ ਸਹੀ ਸਟਰੀਮ ਦੇ ਵਿੱਚ ਆਪਣਾ ਟਾਈਮ ਹੈ ਜਿਹੜਾ ਉਹ ਲਗਵਾਓ। ਮਿਹਨਤ ਹੈ ਜਿਹੜੀ ਬੱਚਿਓ, ਅੱਜ ਕੱਲ੍ਹ ਬੜੀ ਹੀ ਸਮਾਰਟ ਲੇਬਰ ਦੀ ਲੋੜ ਹੈਗੀ ਆ, ਠੀਕ ਹੈ। ਤੁਹਾਡੇ ਕੋਲ ਜਿਹੜੀ ਹੈ ਉਹ ਬਹੁਤ ਅੱਛਾ ਸੋਰਸਸ ਹੈਗੇ ਨੇ, YouTube ਤੋਂ ਲੈ ਕੇ Google net ਤੱਕ। ਅੱਛੀ ਸਰਚ ਕਰੋ, ਅੱਛਾ ਕੰਮ ਕਰੋ। ਹੁਣ ਤੁਸੀਂ tenth ਦੇ ਪੇਪਰ ਦੇ ਕੇ ਕਦੋਂ ਦੇ ਘਰ ਬੈਠੇ ਹੋ, ਠੀਕ ਹੈ। ਹੁਣ ਇਹਨਾਂ ਪੇਪਰਸ ਤੋਂ ਬਾਅਦ ਤੁਸੀਂ ਕੁਛ ਇੱਕ ਸਕੂਲਸ ਦੇ ਵਿੱਚ ਟਰਾਈ ਵੀ ਕਰਿਆ ਹੋਊਗਾ। ਮੈਂ ਜ਼ਰੂਰ ਪਰਸਨਲੀ ਮੇਰੀ ਸਲਾਹ ਹੋਊਗੀ ਕਿ ਤੁਸੀਂ ਸਾਇੰਸ ਜਾਂ ਕਾਮਰਸ ਅਲੱਗ-ਅਲੱਗ ਸਕੂਲਸ ਦੇ ਵਿੱਚ ਇੱਕ ਦੋ ਜਿਹੜੀਆਂ ਨੇ ਡੈਮੋ ਕਲਾਸਿਸ ਲਾ ਕੇ ਦੇਖੋ। ਤੁਹਾਨੂੰ ਜੇ ਡਾਊਟ ਹੈ, ਪਤਾ ਲੱਗਦਾ ਹੈ ਕਲੀਅਰ, ਤਾਂ ਉਹ ਕਰੋ, ਨਹੀਂ ਤੁਸੀਂ ਆਰਟਸ ਦੇ ਵਿੱਚ ਹੀ ਆ ਜਾਓ। ਬੱਚਿਆਂ ਨੂੰ ਕਈਆਂ ਨੂੰ ਜਾਂ ਪੇਰੈਂਟਸ ਨੂੰ ਕਈਆਂ ਨੂੰ ਇਹ ਡਾਊਟ ਰਹਿੰਦਾ ਆ ਕਿ ਜੇਕਰ ਬੱਚਾ ਆਰਟਸ ਲੈ ਰਿਹਾ, ਠੀਕ ਹੈ, ਤਾਂ ਉਹਦੇ ਨਾਲ ਕੀ ਹੈਗਾ ਆ ਕਿ ਉਹ ਬੱਚੇ ਦਾ ਭਵਿੱਖ ਅੱਛਾ ਨਹੀਂ ਹੈ। ਅੱਜ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ, ਠੀਕ ਹੈ। ਤਾਂ ਸਹੀ ਸਟਰੀਮ ਚੁਣੋ, ਤਾਂ ਸਹੀ ਸਟਰੀਮ ਚੁਣ ਕੇ ਤੁਸੀਂ ਆਪਣੇ ਭਵਿੱਖ ਨੂੰ ਅੱਛਾ ਬਣਾ ਸਕਦੇ ਹੋ। ਪਰ ਸਹੀ ਸਟਰੀਮ ਚੁਣਦੇ ਹੋਏ ਆਪਣੇ ਇੰਟਰਸਟ ਤੇ ਆਪਣੇ ਆਰਥਿਕ ਤੌਰ ਤੇ ਜਿਹੜੇ ਤੁਹਾਡੇ ਕੋਲ ਸਾਧਨ ਨੇ, ਉਹਨਾਂ ਦਾ ਖਾਸ ਖਿਆਲ ਰੱਖੋ ਕਿ ਤੁਹਾਡੇ ਕੋਲ ਕਿਸ ਤਰ੍ਹਾਂ ਦੇ ਸਾਧਨ ਨੇ, ਠੀਕ ਹੈ। ਗੱਲ ਕਰੋ ਕੈਰੀਅਰ ਕਾਉਂਸਲਰਸ ਨਾਲ, ਅਧਿਆਪਕਾਂ ਦੇ ਨਾਲ ਜ਼ਰੂਰ ਗੱਲ ਕਰੋ, ਤੁਹਾਨੂੰ ਪਤਾ ਲੱਗੇ। ਐਪਟੀਟਿਊਡ ਟੈਸਟ ਜਿਹੜੇ ਨੇ ਉਹ ਜ਼ਰੂਰ ਕਰਵਾਓ ਅਗਰ ਕਰਵਾ ਸਕਦੇ ਹੋ, ਠੀਕ ਹੈ। ਅਗਰ ਨਹੀਂ, ਜਿਸ ਤਰ੍ਹਾਂ ਕਿ ਆਪਣੇ ਸਕੂਲਾਂ ਦੇ ਵਿੱਚ ਵੀ ਹੁਣ ਸਾਈਕੋਮੈਟ੍ਰਿਕ ਟੈਸਟ ਹੋਏ ਸੀਗੇ, ਠੀਕ ਹੈ। ਉਸ ਤੋਂ ਇਲਾਵਾ ਉਹਦੇ ਨਾਲ ਵੀ ਤੁਹਾਡੀ ਜਿਹੜਾ ਹੈ ਉਹ ਚਲੋ ਉਹ ਬਹੁਤ ਮੈਂ ਕਹੂੰਗਾ ਕਿ ਪ੍ਰੋਫੈਸ਼ਨਲ ਤਰੀਕੇ ਨਾਲ ਨਹੀਂ ਜਿਹੜੇ ਸੀਗੇ ਉਸ ਗੌਰਮੈਂਟ ਸਕੂਲਾਂ ਦੇ ਵਿੱਚ ਹੋ ਸਕੇ। ਉਹਨਾਂ ਨੇ ਜਸਟ ਟੂਲਸ ਤੁਹਾਨੂੰ ਜਿਹੜੇ ਟੂਲਸ ਮੀਨਸ ਜੋ ਤੁਹਾਨੂੰ ਪੇਪਰ ਦਿੱਤੇ, ਉਹਦੇ ਬੇਸ ਦੇ ਉੱਤੇ ਤੁਹਾਨੂੰ ਉਹ ਕਰਤਾ, ਤੁਹਾਡੀ ਕਾਉਂਸਲਿੰਗ ਪ੍ਰੋਪਰਲੀ ਨਹੀਂ ਹੋ ਪਾਈ। ਪਰ ਉਹ ਫਿਰ ਵੀ ਕਾਫੀ ਹੱਦ ਤੱਕ ਅੱਛਾ ਮੈਂ ਕਹੂੰਗਾ ਸਰਕਾਰ ਦਾ ਕਦਮ ਸੀਗਾ ਵੀ ਘੱਟੋ ਘੱਟ ਉਹਨਾਂ ਨੇ ਇਸ ਚੀਜ਼ ਦੀ ਲੋੜ ਮਹਿਸੂਸ ਕੀਤੀ ਤੇ ਬੱਚਿਆਂ ਦੇ ਜਿਹੜੇ ਉਹ ਸਾਈਕੋਮੈਟ੍ਰਿਕ ਟੈਸਟ ਸੀਗੇ ਉਹ ਕਰਵਾਏ, ਠੀਕ ਹੈ। ਤਾਂ ਦੂਸਰਾ ਜੋ ਅੱਜ ਆਮ ਤੁਸੀਂ ਬੱਚੇ ਉਹ ਕਰਦੇ ਹੋ, ਦੂਜਿਆਂ ਨੂੰ ਫੋਲੋ ਨਾ ਕਰੋ, don't follow others. ਹੋਰਾਂ ਦੀ ਨਕਲ ਕਰਕੇ ਉਹਨਾਂ ਦੇ ਮਗਰ ਨਾ ਚੱਲੋ। ਸਿਰਫ ਆਪਣੀ ਪਸੰਦ, ਆਪਣੀ ਜਿਹੜੀ ਹੈ ਤੁਹਾਡੀ ਤੁਹਾਡੀਆਂ ਸਟਰੈਂਥ ਨੇ, ਤੁਹਾਡੀਆਂ ਵੀਕਨੈਸਸ ਨੇ, ਉਹਨਾਂ ਨੂੰ ਖਿਆਲ ਕਰਦੇ ਹੋਏ ਆਪਣੀ ਜਿਹੜੀ ਸੋਚ ਹੈ ਉਸ ਨੂੰ ਜ਼ਰੂਰ ਚੁਣੋ। ਫਿਰ ਦੂਸਰਾ, ਮੈਂ ਬਾਰ-ਬਾਰ ਗੱਲ ਨੂੰ ਫਿਰ ਰਿਪੀਟ ਕਰ ਰਿਹਾ ਕਿ ਫਿਊਚਰ ਦੇ ਵਿੱਚ ਕੀ ਡਿਮਾਂਡ ਹੈ ਉਹਨਾਂ ਚੀਜ਼ਾਂ ਦੀ, ਠੀਕ ਹੈ ਨਾ, ਕਿੱਦਾਂ ਦੇ ਟ੍ਰੈਂਡਸ ਚੱਲ ਰਹੇ ਨੇ ਹੁਣ ਅੱਜ ਦੇ ਸਮੇਂ ਦੇ ਵਿੱਚ, ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਣੇ ਕੈਰੀਅਰ ਨੂੰ ਆਪਟ ਕਰੋ। ਫੋਰ ਐਗਜ਼ਾਮਪਲ, ਅਗਰ ਮੈਂ ਗੱਲ ਕਰਾਂ ਕਿ ਕੋਈ ਬੰਦਾ ਖੇਤੀ ਕਰਨਾ ਚਾਹੁੰਦਾ ਹੈ, ਠੀਕ ਹੈ, ਖੇਤੀ ਕਰਨਾ ਚਾਹੁੰਦਾ ਹੈ, ਪਰ ਉਹਨੂੰ ਇੰਗਲਿਸ਼ ਨਹੀਂ ਆਉਂਦੀ, ਉਹਨੂੰ ਕੋਈ ਲੈਂਗੁਏਜ ਨਹੀਂ ਆਉਂਦੀ। ਹੁਣ ਪੁਰਾਣੇ ਤਰੀਕਿਆਂ ਦੇ ਨਾਲ ਬੱਚਿਓ ਖੇਤੀ ਵੀ ਨਹੀਂ ਹੁੰਦੀ, ਠੀਕ ਹੈ। ਤੁਸੀਂ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਜਾਣਾ ਚਾਹੁੰਦੇ ਹੋ, ਤੁਸੀਂ ਮੇਕਅਪ ਆਰਟਿਸਟ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਜੋ ਲੇਟੈਸਟ ਟ੍ਰੈਂਡਸ ਨੇ, ਫਿਊਚਰ ਦੇ ਵਿੱਚ ਡਿਮਾਂਡ ਕੀ ਹੈ ਲੋਕਾਂ ਦੀ, ਉਸ ਦੇ ਅਕੋਰਡਿੰਗਲੀ ਹੀ ਤੁਹਾਨੂੰ ਚੱਲਣਾ ਪਏਗਾ।
ਤੁਸੀਂ ਫੋਟੋਗ੍ਰਾਫੀ ਕਰਨਾ ਚਾਹੁੰਦੇ ਹੋ, ਠੀਕ ਹੈ, ਤੁਸੀਂ ਕੋਈ ਮਕੈਨਿਕ ਬਣਨਾ ਚਾਹੁੰਦੇ ਹੋ, ਤਾਂ ਜਿਸ ਤਰ੍ਹਾਂ ਕਿ ਹੁਣ ਗੱਡੀਆਂ 'ਚ ਸੈਂਸਰ ਆ ਗਏ ਨੇ, ਤੁਹਾਨੂੰ ਕੰਪਿਊਟਰ ਦੀ ਨੌਲੇਜ, ਉਹ ਸੈਂਸਰਸ ਬਾਰੇ ਪਤਾ, ਈਵੀਜ਼ ਬਾਰੇ ਪਤਾ, ਠੀਕ ਹੈ। ਉਹ ਭਵਿੱਖ ਨੂੰ ਜਿਹੜਾ ਹੈ ਧਿਆਨ 'ਚ ਰੱਖਦੇ ਹੋਏ ਹੀ ਆਪਣਾ ਫਿਊਚਰ ਹੈ ਜਿਹੜਾ ਉਹਨੂੰ ਆਪਟ ਕਰਨਾ ਚਾਹੀਦਾ। ਇਹ ਨਾ ਹੋਵੇ ਕਿ ਤੁਸੀਂ ਇਸ ਤਰ੍ਹਾਂ ਦਾ ਫਿਊਚਰ ਆਪਟ ਕਰ ਲਓ ਜਿਹੜਾ ਭਵਿੱਖ ਦੇ ਵਿੱਚ ਜਾ ਕੇ ਉਹ ਕੀ ਹੋ ਜਾਵੇ, ਤੁਹਾਨੂੰ ਉਹਦੇ ਬਾਰੇ ਬਹੁਤ ਜ਼ਿਆਦਾ ਜਿਹੜਾ ਹੈ ਉਹ ਸਕਸੈਸ ਨਾ ਮਿਲੇ। ਇਸ ਕਰਕੇ ਇਹ ਚੀਜ਼ਾਂ ਦਾ ਜ਼ਰੂਰ ਖਿਆਲ ਰੱਖੋ। ਦੂਸਰਾ ਲਾਸਟ ਹੈ ਵੀਡੀਓ ਦੇ ਵਿੱਚ ਇਹੀ ਹੈ ਕਿ ਹਰ ਸਟਰੀਮ ਹੈ ਜਿਹੜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਈ ਵਾਰ ਕਹਿੰਦੇ ਨੇ ਕਿ ਆਰਟਸ ਮਾੜੀ ਹੈ, ਐਸਾ ਕੁਝ ਨਹੀਂ। ਹਰ ਸਟਰੀਮ ਦੀ ਆਪਣੀ ਵੈਲਿਊ ਹੈ, ਆਪਣੀ ਮਹੱਤਤਾ ਹੈ, ਆਪਣੀਆਂ ਸੰਭਾਵਨਾਵਾਂ ਨੇ, ਠੀਕ ਹੈ। ਤੁਸੀਂ ਯੂਪੀਐਸਸੀ ਕਰਨਾ ਚਾਹੁੰਦੇ ਹੋ, ਕਿਸੇ ਵੀ ਸਟਰੀਮ ਤੋਂ ਬਾਅਦ ਕਰ ਸਕਦੇ ਹੋ। ਤੁਸੀਂ ਆਰਮੀ 'ਚ ਭਰਤੀ ਹੋਣਾ ਚਾਹੁੰਦੇ ਹੋ, ਕਿਸੇ ਵੀ ਸਟਰੀਮ ਤੋਂ ਬਾਅਦ ਹੋ ਸਕਦੇ ਹੋ, ਠੀਕ ਹੈ ਨਾ? ਤਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖੋ। ਫਿਰ ਤੁਹਾਨੂੰ ਆਪਣੇ ਆਪ ਨੂੰ ਜਿਹੜਾ ਜਾਣਨਾ ਹੈ, ਉਹ ਸੈਲਫ ਅਵੇਅਰਨੈਸ ਹੈ, ਉਹ ਜਿਹੜੀ ਹੈ ਬੈਟਰ ਚੋਇਸ ਵੱਲ ਨੂੰ ਲੈ ਕੇ ਜਾਂਦੀ ਹੈ। ਤੁਹਾਨੂੰ ਖੁਦ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ, ਆਪਣੇ ਆਰਥਿਕ ਸਾਧਨਾਂ ਬਾਰੇ ਪਤਾ ਹੋਣਾ ਚਾਹੀਦਾ, ਜਿੱਥੇ ਤੁਸੀਂ ਰਹਿੰਦੇ ਹੋ ਉਹਦੇ ਨੇੜੇ ਤੇੜੇ ਕਿੱਦਾਂ ਦੇ ਇੰਸਟੀਟਿਊਸ਼ਨਸ ਨੇ, ਕੀ ਕੀ ਤੁਹਾਨੂੰ ਜਿਹੜੀ ਹੈ ਸਿੱਖਿਆ ਜਿਹੜੀ ਉਹ ਮਿਲ ਸਕਦੀ ਹੈ, ਉਹਨਾਂ ਚੀਜ਼ਾਂ ਦਾ ਖਿਆਲ ਕਰੋ। ਕਿਉਂ ਅਗਰ ਤੁਸੀਂ ਰਾਈਟ ਸਟਰੀਮ ਚੁਣਦੇ ਹੋ ਤਾਂ ਉਹ ਤੁਹਾਨੂੰ ਸੰਤੁਸ਼ਟੀ ਵੀ ਦਊਗੀ ਤੇ ਤੁਹਾਨੂੰ ਸਫਲਤਾ ਵੀ ਦਊਗੀ ਆਪਣੀ ਲਾਈਫ ਦੇ ਵਿੱਚ, ਠੀਕ ਹੈ। ਤਾਂ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਸਲਾਹ ਹੈ ਕਿ ਸਹੀ ਸਟਰੀਮ ਚੁਣੋ ਤੇ ਆਪਣੇ ਭਵਿੱਖ ਨੂੰ ਜਿਹੜਾ ਹੈ ਉਹ ਬਹੁਤ ਵਧੀਆ ਬਣਾਓ। Good luck. ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਕਰਦਾ ਹਾਂ ਕਿ ਤੁਹਾਡੇ ਡਾਊਟਸ ਨੂੰ ਜੋ ਸਟਰੀਮ ਚੁਣਨ ਨੂੰ ਲੈ ਕੇ ਹੈ, ਮੈਂ ਕੁਛ ਹੱਦ ਤੱਕ ਤੁਹਾਨੂੰ ਕਲੈਰਿਟੀ ਕਰ ਪਾਊਂਗਾ। ਅਗਰ ਫਿਰ ਵੀ ਕਿਸੇ ਬੱਚੇ ਨੂੰ ਡਾਊਟ ਹੈ ਤਾਂ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਪੁੱਛ ਸਕਦੇ ਹੋ। ਜੇ ਤੁਹਾਨੂੰ ਕੋਈ ਡਾਊਟ ਹੈ, ਤੁਸੀਂ ਆਪਣੇ ਅਧਿਆਪਕਾਂ ਨੂੰ ਪੁੱਛ ਸਕਦੇ ਹੋ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਤੁਹਾਨੂੰ ਬਿਲਕੁਲ ਸੈਟੀਸਫਾਈ ਜਿਹੜੇ ਆਨਸਰਸ ਨੇ ਉਹ ਤੁਹਾਨੂੰ ਕਮੈਂਟਸ ਦੇ ਵਿੱਚ ਦਵਾਂ ਤੇ ਤੁਹਾਡੀ ਸਹੀ ਸਟਰੀਮ ਚੁਣਨ ਦੇ ਵਿੱਚ ਹੈਲਪ ਕਰ ਸਕਾਂ। Thank you, have a nice day and best of luck for your future.